ਬਾਬੂ, ਕੀ ਹਾਲ ਚਾਲ ਨੇ ਤੁਹਾਡੇ? ਹੋਰ ਸਭ ਠੀਕ ਠਾਕ ਹੋਗੇ?
ਆ ਵਿੱਕੀ
ਅੱਜ ਦਾ ਬਲੌਗ ਬਾਬੇ ਆਪਣਾ ਸਟਾਰਟ ਹੈ ਇੱਥੋਂ। ਆਪਣਾ ਵਿੱਕੀ ਥੋੜ੍ਹਾ ਜਿਹਾ ਦਿਮਾਗੀ ਥੋੜ੍ਹਾ ਅਪਸੈਟ ਹੋ ਗਿਆ ਬਾਬੇ। ਉਹ ਥੋੜ੍ਹਾ ਪੰਦਰਾਂ ਕੁ ਦਿਨ ਰਹਿੰਦਾ ਹੈ, ਫਿਰ ਸੈੱਟ ਹੋ ਜਾਂਦਾ ਬਾਬੇ।
ਬੋਲਾ ਗਈ ਬੋਲਾ ਤਾਂ।
ਤੇ ਬਾਕੀ ਤੁਸੀਂ ਮਲਿੰਗਾ ਜੀ ਤੋਂ ਪੁੱਛਦੇ ਆ। ਮਲਿੰਗਾ ਜੀ, ਇਹਨੂੰ ਕੀ ਹੋ ਗਿਆ ਆਪਣੇ ਯਾਰ ਨੂੰ ਤੁਹਾਡੇ ਨੂੰ?
ਇਹ ਸਾਡਾ ਯਾਰ ਸੀ ਬਹੁਤ ਪੱਕਾ ਯੂੰਡੀ ਦਾ।
ਹਾਂਜੀ।
ਪਰ ਬਾਬੇ ਦਾ ਦਿਮਾਗ ਹਿੱਲ ਗਿਆ। ਇਹ ਬੋਲਾ ਯਾਨੀ ਕਿ ਕਹਿਣ ਦਾ।
ਠੀਕ, ਕੀ ਚੱਕਰ ਹੋ ਗਿਆ ਵੀ ਇਹ?
ਇਹ ਕੀ ਪਤਾ, ਪੰਦਰਾਂ ਕੁ ਦਿਨ ਹੀ ਹੁੰਦਾ, ਪਤਾ ਨਹੀਂ ਕੀ ਹੁੰਦਾ।
ਠੀਕ, ਆਏ ਸਾਲ ਹੋ ਜਾਂਦਾ।
ਆਏ ਸਾਲ ਹੁੰਦਾ ਬਾਬੇ ਆਹ ਇਹ ਦਿਨਾਂ ਜਿਹੇ 'ਚ।
ਦਵਾਈ ਵਧੀਆ ਦਵਾਓ ਇਹਨੂੰ।
ਪਰ ਹੁਣ ਇਹਦਾ ਦਿਮਾਗ ਹਿੱਲ ਗਿਆ ਜੀ। ਵੀ ਬਾਲੇ ਜੇ ਤੁਹਾਨੂੰ ਕਿਤੇ ਮਿਲੇ ਰਸਤੇ 'ਚ ਇੱਧਰ ਜਾਂਦਾ ਸੀ, ਫੋਨ ਕਰਕੇ ਤੁਹਾਨੂੰ ਦੱਸਣਾ। ਹਾਂ, ਨੰਬਰ ਬਿਆਸੀ ਛੇ ਤਰਤਾਲੀ ਬਹੱਤਰ ਸੱਤ ਸੈਂਤੀ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ।
ਬਹੁਤ ਜ਼ਰੂਰੀ ਦੇਣੀ ਸੂਚਨਾ ਬਈ ਇਹ ਕਿਤੇ ਤੁਹਾਨੂੰ ਪਤਾ ਠੰਡ ਦਾ ਟਾਈਮ ਹੈ, ਊਂ ਕਿਤੇ ਤੁਰ ਪਏ ਲੰਘ ਜੇ, ਬੋਲਾ ਹੋ ਗਿਆ ਇੱਧਰ ਨੂੰ ਉੱਧਰ ਨੂੰ ਬਾਈ, ਇਹਦਾ ਦਿਮਾਗ ਬਹੁਤ ਹਿੱਲਦਾ ਜੀ ਆਹ ਦਿਨਾਂ 'ਚ।
ਹਾਂਜੀ ਹਾਂ। ਹੂੰ,
ਠੀਕ ਹੈ ਜੀ।
ਠੀਕ ਹੈ ਬਾਬੇ। ਇਹ ਕਰਕੇ ਅੱਬੇ ਦੀ ਸ਼ਕਲ ਤੁਹਾਨੂੰ ਪਾਉਂਦੇ ਫੋਟੋ ਇਹਦੀ ਥੋੜ੍ਹੀ ਜਿਹੀ, ਹੱਥ ਲੁਕੋ ਲਿਆ ਹੁੰਦਾ ਨੇ।
ਹੁਣ ਹਿੱਲੇ, ਹੁਣ ਸਹੀ ਚ ਆ ਜਾਂਦਾ ਵਾ।
ਪਾਉਂਦੇ ਤੁਹਾਨੂੰ ਇਹਦੀ ਫੋਟੋ ਹੈਗੀ ਆਪਣੇ ਕੋਲ, ਉਹ ਪਾ ਦਾਂਗੇ ਪਹਿਲਾਂ ਵਾਲੀ। ਹਾਂ ਜੀ। ਕਿਹਦਾ ਫੋਨ ਆ ਗਈ?
ਆਪਣੇ ਯਾਰ ਦਾ ਜੀ, ਪੱਕਾ ਯਾਰ ਆਪਾਂ ਦਾ, ਉਹਦਾ ਫੋਨ ਆ ਗਿਆ ਬਾਬੇ ਆਪਾਂ ਨੂੰ।
ਪੈਸੇ ਦੇਣ ਵਾਲਾ। ਮੈਂ ਕਿੰਨੇ ਦੇ ਪੈਸੇ ਦੇਣੇ ਬਾਬੇ ਨੇ?
ਹੋਰ ਮੈਂ ਪੈਸੇ ਦੇਣੇ ਨੇ ਬਾਬੇ ਆਪਣੇ ਯਾਰ ਦੇ, ਤਾਂ ਫੋਨ ਕਰ ਰਿਹਾ ਮੈਨੂੰ।
ਅੱਧੇ ਪਿੰਡ ਦੇ ਨੇ ਪੈਸੇ ਦੇਣੇ ਬਾਬੇ, ਫੇਰ ਵੀ ਪਰਵਾਹ ਨਹੀਂ ਕਰਦਾ ਇਹ, ਘੁੰਮਦੇ ਰਹਿੰਦਾ ਮੁੰਡਾ, ਟੈਨਸ਼ਨ ਨਹੀਂ ਕੋਈ ਵਿਚਾਰੇ ਨੂੰ ਗੱਭਰੂ ਨੂੰ।
ਰੁਪਈਆ ਛੇ ਸੌ ਦੇਣਾ ਜੀ, ਛੇ ਸੌ ਦੀ ਕੀ ਟੈਨਸ਼ਨ ਹੁੰਦੀ ਆ।
ਆਹੋ।
ਆ ਕੇ ਦਿਆ ਉਹ।
ये बोल रहा है हमें लवा दो, हम बोल रहे हैं क्या लवाएं तुझे जाने सनम, तेरा क्या हुआ?
ਹੈਲੋ। ਹੂੰ।
बोलो।
ਹੈਂ? ਹਾਂ।
ਹਾਂਜੀ ਬਾਬੇ, ਬਾਬੇ ਸਪਰੇਅ ਕਰਨ ਲੱਗੇ ਆਂਗੇ ਬਸ। ਟੀਮ ਪਹੁੰਚ ਗਈ ਆਪਣੀ ਸਾਰੀ, ਪੈਪ ਲੀਕ ਕਰਤਾ ਟੀਮ ਨੇ ਆਉਣ ਸਾਰੇ ਨਵੇਂ ਬੰਦੇ ਆਏ ਸੀ ਅੱਜ ਕੱਲ੍ਹ, ਤੈਨੂੰ ਪਤਾ ਹੀ ਹੈ।
ਵੱਡਾ ਹੰਸਾ।
ਆਹ ਪਹਿਲਾਂ ਹੀ ਆਪਣੇ ਕੋਲ ਪੰਜਾਬ ਸ਼ਿੰਗਾਰ ਤਾਂ ਆਪਣੇ ਕੋਲ ਹੀ ਰਹਿੰਦਾ ਝੂਠਾ। ਕੀ ਘੋਲ ਰਿਹਾ ਬਾਬੇ? ਦਵਾਈ ਘੋਲਣ ਲੱਗ ਰਿਹਾ ਯੂਰੀਆ।
ਪੰਜਾਬ ਸ਼ਿੰਗਾਰ ਦਾ ਪਹਿਲਾ ਵਛੇਰਾ ਜੀ ਇਹ ਆਪਣੇ ਕੋਲ ਖੇੜੀ ਵਾਲੇ ਬਾਬੇ ਦਾ।
ਇੱਧਰ ਠੀਠੀ ਪਹੁੰਚੇ ਨੇ ਅੱਜ, ਪੈਪ ਪਾੜਤਾ ਬਾਬੇ, ਪਹਿਲੇ ਦਿਨ ਪਹੁੰਚਿਆ ਸੀ।
ਬੈਠ ਗਿਆ।
ਇੱਕ ਬੰਦਾ ਲੀਨ ਤੇ ਬਹਿ ਗਿਆ, ਪਤਾ ਨੀ ਕਿਹੜਾ ਬਹਿ ਗਿਆ।
ਆਈ ਦੇਖਿਓ ਸਾਹਮਣੇ ਦੇਖੋ ਜੀ, ਉਹ ਟੁੱਟ ਗਿਆ ਰੇਡੀ ਕੋਲ।
ਉਹ ਤੇਰੀ ਨੂੰ ਕੀ ਬਾਤ ਹੈ, ਟੀਟੀ ਵੀ ਲਵੇ ਬੈਠਾ ਹੈ, ਤੂੰ ਵੀ ਲਵੇ ਬੈਠੇ ਤੇ।
ਘੈਂਟ। ਹੈਂ? ਲਵੇ ਫੁੱਟ ਦੂਰ ਪਿਆ।
ਲੈ ਬਾਬੇ ਜੀ ਨੇ ਖਾਣਾ ਖਾ ਲੋ।
ਉਹ ਭੈਣ ਗੜਤੀ ਸਾਰੇ ਕੰਮ ਦੀ। ਸਾਰੇ ਵਲੌਗ ਅਗਲੇ ਭੈਣ ਚ ਜਿਹਨੇ ਸਬਸਕ੍ਰਾਈਬ ਕਰਿਆ ਅਨਸਬਸਕ੍ਰਾਈਬ ਕਰ ਜੂ।
ਹੂੰ, ਲੈ ਕਰੀ ਜਾ ਫਿਰ।
ਵੀ ਆਹ ਲੀਂਡੇ ਖਵਾਈ ਜਾਂਦਾ।
ਲੈ ਹੋਰ ਦੱਸ, ਤੂੰ ਵੀ ਤਾਂ ਲਵੇ ਬੈਠੇ ਆ, ਤੂੰ ਵੀ ਸਮੈਲ ਸੁੰਘ ਰਿਹਾ ਦੀ, ਖੁਸ਼ਬੂ ਤੂੰ ਲੈ ਰਿਹਾ ਦੀ ਵੀ ਕੈਸੀ ਖੁਸ਼ਬੂ ਹੈ।
ਮੈਂ ਤਾਂ ਲਵੇ ਬੈਠੇ ਆ, ਬੰਦਾ ਉੱਤੇ ਬੈਠ ਕੇ ਗਿਆ। ਬਾਬੇ ਬੰਦੇ ਤੋਂ ਤੁਹਾਨੂੰ ਦੱਸਿਆ ਹੀ ਪਹਿਲਾਂ ਕਿ ਦਿਮਾਗ ਹਿੱਲੇ ਗਿਆ, ਸੱਚੀ ਹਿੱਲ ਗਿਆ, ਉੱਤੇ ਬੈਠ ਗਿਆ ਪਹਿਲਾਂ, ਪਤਾ ਨੀ ਕੀ ਹੋ ਗਿਆ ਬਾਬੇ ਉਹ।
ਕੌਣ ਤੀ? ਕੌਣ?
ਵਿੱਕੀ ਆਪਣੇ ਵਾਲਾ।
ਲੀਣ ਦੇ ਉੱਤੇ ਬੈਠ ਗਿਆ, ਪਤਾ ਨਹੀਂ ਕਰੇਗੀ ਇਸੇ ਨੇ।
ਕਰਜ਼ਾ ਖੋਲਣਾ।
ਬੱਸ ਕਰਕੇ ਖੋਲੀ ਜਾਨਾ, ਉਹ ਦਿਮਾਗ ਹਿੱਲ ਗਿਆ ਉਧਰ, ਉਧਰ ਵੀ ਨਾਲ ਰਹਿ ਕੇ ਵਿੱਕੀ ਦੇ।
ਇਹ ਇੰਨਾ ਜ਼ੋਰ ਕਿਸੇ ਗਲਤੀ ਮਾਰ ਰਿਹਾ ਅੱਜ।
ਲੈ ਬਾਬੇ ਨੇ ਬੰਦੇ ਨੇ
ਆ ਦੇਖੋ ਜੀ, ਬੰਦਾ ਚੇਲਾ ਲੈ ਕੇ ਆਂਦਾ ਹੈਗਾ।
ਚਾਚਾ ਆਇਆ ਤੂੰ ਹੀ ਹੁਣ।
ਪੈਪ ਪਾੜਤਾ ਇਹਨਾਂ ਨੇ, ਨੁਕਸਾਨ ਕਰ ਛੱਡਿਆ। ਇੱਕ ਆਹ ਆ ਗਿਆ, ਹੋਰ ਪਤਾ ਨੀ ਕਿਹੜਾ ਆ ਗਿਆ।
ਆ ਬੈਲੀਆਂ ਆਈ ਵਾਰ ਜੋ ਜਾਂਦਾ, ਨਵਾਂ ਤੋਂ ਨਵਾਂ ਚੇਲਾ ਲੈ ਕੇ ਆਂਦਾ।
ਉੱਥੇ ਚੱਲੀਏ। ਦੇਖਦੇ ਆ ਵੀ ਜੇ ਸਰੇ ਜਾਵੇ।
ਬਾਬਾ ਬੰਦਾ ਜਿਹਦੇ ਕਰਕੇ ਸਾਡਾ ਅੱਜ ਪੈਪ ਪਾਟ ਗਿਆ, ਨੁਕਸਾਨ ਹੋ ਚੁੱਕਿਆ।
ਕੱਚ ਖਾਓ ਬਾਬੇ।
ਹੁਣ ਉਹਨੇ ਸਾਡਾ ਸਾਰਾ ਕੰਮ ਨਿਬੜ ਜਾਣਾ ਸੀ।
ਉਹ ਦੇਖੋ ਲਕਚੋਲਾ ਕਰ।
ਦੋ ਬੰਦੇ ਐਸੇ ਆਏ, ਬਸ ਉਹਨਾਂ ਨੇ ਪੈਪ ਪਾੜਤਾ ਬਾਬੇ। ਉਹ ਉਹ ਦੇਖੋ ਕਿੱਥੇ ਲੱਗ ਰਹੇ ਨੇ। ਐਸੇ ਨਿਕੰਮੇ ਬੰਦੇ ਆਏ, ਇਹਨੇ ਪੈਪ ਪਾੜਤਾ।
ਆ ਦੇਖ
ਇੱਕ ਆਹ ਆਇਆ ਜੀ,
ਇਹ ਕਿਹੜੀ।
ਓਏ ਉਹ ਲਾ ਟਿਊਨਿੰਗ ਜੀ ਦੁਬਾਰਾ।
ਆਹ ਦੇਖੋ ਲਈ, ਇੱਕ ਆਹ ਆ ਗਿਆ ਜਮੂਰਾ।
ਜਮੂਰਾ ਠੀਕ ਆ, ਕਾਲੇ ਮੂੰਹ ਵਾਲਾ ਦੇਖੋ ਜੀ। ਇਹ ਇਹਨੂੰ ਚਾਚਾ ਖੇਤ ਲੈ ਆਇਆ।
ਹਾਂ ਬਾਬੇ, ਉਹ ਪਹਿਲਾਂ ਨੋਜ਼ ਤੁਹਾਨੂੰ ਪਤਾ ਲੀਕ ਹੋ ਗਈ ਸੀ, ਉਹਦੇ ਕਰਕੇ ਉਹਨਾਂ ਨਵੀਂ ਨੋਜ਼ਲ ਲਿਆਤੀ ਆ। ਲੱਗੇ ਬਸ ਫੇਰ ਕੰਮ ਕਰਤਾ ਸਟਾਰਟ ਬਾਬੇ। ਉਹ ਦੋ ਕਿੱਲੇ ਕੱਢਤੇ ਆਪਾਂ ਨੇ। ਲੱਗ ਰਿਹਾ ਮੁੰਡੇ ਨਾਲ ਮਲਿੰਗਾ, ਮਲਿੰਗਾ ਜੀ, ਤੇ ਪਿੱਛੇ ਬੈਲੀ ਡਾਊਨ ਤੇ ਮੂਹਰੇ ਚਾਚਾ ਲੱਗ ਰਿਹਾ ਬਾਬੇ। ਉਹ ਪਿੱਛੇ ਕਾ ਕੰਮ ਪੂਰਾ। ਟਰੈਕਟਰ ਤੇ ਬੈਠਾ ਟੀਟੀ ਬਾਬੇ, ਉਹ ਉਹ ਬੈਠਾ ਬਹਾਦਰ ਬੈਠਾ ਬਾਬੇ। ਤੁਹਾਨੂੰ ਚੱਲ ਘੱਟ ਦਿਖ ਰਿਹਾ ਹੋਵੇ। ਘੱਟੋ ਘੱਟ ਤਿੰਨ ਚਾਰ ਕਿੱਲੇ ਦਾ ਬਾਈ ਦਾ ਪੈਪ ਹੈਗਾ ਬਾਬੇ ਆਪਣੇ ਕੋਲ, ਕੰਮ ਤਾਂ ਛੇਤੀ ਨਿਬੜ ਜਾਂਦਾ ਗਾ। ਉਹ ਆ ਰਿਹਾ ਚਿਮਨ ਜਮੂਰਾ ਜੀ। ਤੇ ਪਤਾ ਲੱਗਾ ਜ਼ੋਰ ਪੈਪ ਖਿੱਚਣ ਦਾ, ਤੁਹਾਨੂੰ ਪਤਾ ਹੈ ਜ਼ੋਰ ਤਾਂ ਲੱਗਦੀ ਹੈ ਮੁੰਡਿਆਂ ਦਾ। ਚੱਲ ਰਹੇ ਨੇ, ਤਿੰਨ ਝੋਟੇ ਲੱਗ ਰਹੇ ਨੇ। ਦਵਾ ਦਬ ਦਵਾ ਦਬ ਆਪਾਂ ਖੜੇ ਬਾਬੇ ਬੱਟ ਤੇ ਇੱਧਰ ਪੈਪ ਪੂਪ ਖਿੱਚੀ ਜਾਣਾ, ਮਾੜਾ ਮੋਟਾ ਕੰਮ ਕਰ ਰਹੇ ਹਾਂ, ਜਿੱਤਨ ਪੱਤੀ ਆਪਾਂ ਘੱਟ ਕੰਮ ਕਰ ਰਹੇ ਹਾਂ ਥੋੜਾ ਜਿਹਾ। ਮੁੰਡੇ ਇੱਧਰ ਲੱਗ ਰਹੇ ਨੇ ਆਪਣੇ ਕੰਮ ਕਰਨ। ਗਿਆ ਸੀ ਵੀ ਡੰਡਾ ਮਾਰਦੇ, ਇਹਨੂੰ ਕੁਛ ਨਹੀਂ ਸੁਣ ਰਿਹਾ, ਨਾ ਚਮੂਰੇ ਨੂੰ ਸੁਣ ਰਿਹਾ ਕੁਛ। ਮੈਨੂੰ ਐਡੀ ਦੂਰੋਂ ਭੱਜ ਕੇ ਆਉਣਾ ਪਿਆ। ਦੇਖੋ ਬਾਬੇ, ਡੰਡਾ ਮਾਰਨਾ ਮਾੜਾ ਮੋਟਾ ਦਵਾਈ ਕਈ ਵਾਰ ਥੱਲੇ ਰਹਿ ਜਾਂਦੀ ਹੁੰਦੀ, ਜੰਮ ਜਾਂਦੀ ਹੈ। ਡੰਡਾ ਮਾਰਨਾ ਜ਼ਰੂਰੀ ਰਹਿੰਦਾ ਨਾਲ ਦਾ ਡੰਡਾ ਬਾਬੇ। ਉਹਨਾਂ ਕੁਛ ਨਹੀਂ ਪਤਾ ਲੱਗ ਰਿਹਾ ਕੀ ਹੋ ਰਿਹਾ ਦੁਨੀਆਦਾਰੀ ਤੇ ਕੀ ਨਾ। ਹੱਥ ਜੇ ਬੰਨੀ ਜਾਂਦਾ ਦੇਖ ਲਓ। ਕਾ ਬੈਠਾ। ਹਾਂਜੀ ਮੁਰੇ, ਥੋੜਾ ਕਿੱਧਰ ਗਿਆ? ਜਮੂਰਾ ਜੀ, ਜਮੂਰਾ ਜੀ, ਜਮੂਰਾ ਜੀ। ਆਹ ਨੇ ਉਹ ਪਈ ਆ ਜਿਹੜੀ ਲੀਕ ਹੋ ਗਈ ਸੀ, ਆਪਾਂ ਨੇ ਇੱਕ ਹੋਰ ਲਿਆਤੀ, ਇਹਨੂੰ ਬਾਅਦ ਚ ਸੈੱਟ ਕਰਾਵਾਂਗੇ ਬਾਬੇ। ਪਿੱਛੇ ਪੈਪ ਨਾਲ ਨਾਲ ਗਾਣੇ ਗਾਈ ਜਾਂਦੇ ਆ। ਹੋਏ ਆ ਗਈ ਰੋਡ ਵੇਚਦੀ ਲਾਰੀ, ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ। ਨਾ, ਨਾ, ਨਾ। ਕੈਪ ਬੈਠਾ ਟੋਰਨਾ ਨੇ ਪੈਪ ਖਿੱਚਿਆ ਦਾ ਜਾਂ ਕੋਈ ਕੰਮ ਕਰਦਾ, ਠੰਡ ਮੰਨ ਰਿਹਾ।
ਮੈਂ ਭੈਣ ਦੀ ਫੁੱਦੀ ਆ ਬੰਦ ਕਰਨ ਨੂੰ ਬੈਠਾ ਜੀ।
ਆਹੋ, ਕਿਹੜਾ ਬੰਦ ਕਰਨ ਬੈਠਾ ਇੱਧਰ?
ਆਪੇ ਬਿਠਾ ਆਪੇ ਬਿਠਾਇਆ ਜੀ ਇਹਨਾਂ ਨੇ।
ਆਈ ਗਰਮੀ ਗਰਮੀ ਹੋ ਰਹੀ। ਚੋਪਰ ਦੇਖੋ ਦੋ ਜਣੇ
ਉਰੇ ਬੰਦਾ ਨਹੀਂ ਹੈਗਾ ਜੀ, ਆਪੇ ਬਿਠਾਇਆ ਜੀ ਵੀ ਟਰੈਕਟਰ ਤੇ ਬਹਿ ਜਾਓ ਵੀ ਬੰਦ ਕਰਨਾ ਪੈ ਜਾਂਦਾ।
ਇੱਧਰ ਐਨ ਠੰਡ ਲੱਗ ਰਹੀ ਹੈ ਦੇਖੋ। ਕਿਸੇ ਨੇ ਕੁਛ ਨਹੀਂ ਬਿਠਾਇਆ ਬਾਬੇ ਨੂੰ, ਬੰਦੇ ਵਾਧੂ ਆ, ਮੈਂ ਵਿਹਲਾ ਹੀ ਆ ਬੰਦ ਕਰਨ ਵਾਸਤੇ ਤਾਂ।
ਉੱਥੋਂ ਭੱਜ ਆਉਣਾ ਪੈਂਦਾ ਜੀ ਕਿਤੇ ਦੋ ਕਿਲੋ
ਕੋਈ ਕਿਤੋਂ ਨਹੀਂ ਭੱਜ ਜਾਣਾ। ਦੇਖੋ ਬਾਬੇ ਲੈ ਕਿੰਨੀ ਦੂਰ ਹੈ।
ਇਹਦਾ ਹੁਣ ਲਵੇ ਆ ਗਏ।
ਕੁਛ ਨਹੀਂ ਬਾਬਾ, ਦੇਖੋ ਬੈਠਾ ਚਿੱਟੇ ਬੂਟ ਪਾਈ। ਇਹ ਆ ਕੋਈ ਕੰਮ ਕਰਦਾ ਕਰਦੇ ਨੇ। ਆਹੋ ਨੀਂਦ ਆ ਰਹੀ ਆ ਤੈਨੂੰ।
ਹਾਂਜੀ ਬਾਬਿਓ।
ਆਹ ਮਲਿੰਗਾ ਦੀ ਪਿਆ ਹੋ ਰਹੀ ਬਾਬੇ, ਪਿਆ ਥਕਾਤਾ ਮਲਿੰਗਾ ਪੂਰਾ। ਦੇਖੋ ਧੂੰਆਂ ਕੱਢ ਸਕਿਆ ਗਾ ਉਹਨੇ ਕਿ ਉਹ ਕੀ ਆ, ਪਤਾ ਹੀ ਲੱਗ ਰਿਹਾ ਆਪਣੇ ਨੂੰ ਦੁਨੀਆ ਦਾ ਕੀ ਹੋ ਰਿਹਾ।
ਓਏ
ਬੋਲਾ ਹੋਇਆ ਫਿਰਦਾ ਹੈਗਾ। ਉਹ ਮੈਂ ਆਪੇ ਇੱਧਰ ਰਹਿ ਗਿਆ ਆਪਣਾ ਡੇਢ ਕੁ ਕਿੱਲਾ, ਬਾਕੀ ਫਿਰ ਉੱਧਰ ਚੱਲਦੇ ਆ। ਇਹਨੇ ਅੱਜ ਨਿਬੜ ਗਿਆ ਕੰਮ, ਠੀਕ ਆ, ਨਹੀਂ ਕੱਲ੍ਹ ਨੂੰ ਕਰਦਾ ਫਿਰ ਅੱਧੀ ਢੋਲੀ ਜਿਹੜੀ ਰਹਿ ਜੂਗੀ। ਆਪਦਾ ਨਵੇਂ ਲੱਗੇ ਜਾਊਗਾ ਆਪੇ ਕੰਮ, ਇਹ ਚੱਲੀ ਗਿਆ।
ਹਾਂਜੀ ਬਾਬਿਓ, ਉਧਰ ਉਹ ਲੱਗ ਰਿਹਾ ਚਾਚਾ ਉੱਥੇ ਟਰੈਕਟਰ ਕੋਲ, ਪੈਪ ਫੜਾ ਰਿਹਾ ਇਹਨਾਂ ਨੂੰ। ਇੱਧਰੋਂ ਆ ਲੱਗ ਰਹੇ ਨੇ ਜੋਰਾਂ ਸ਼ੋਰਾਂ ਦੇ। ਮਲਿੰਗਾ ਦੇਖੋ ਬਾਬਿਓ ਕਿਵੇਂ ਜਾ ਰਿਹਾ, ਜਮੀ ਸਾਊ ਸਾਈ ਹੋ ਰਿਹਾ। ਇੱਧਰ ਨਾਲ ਹਰਦਿਲ ਜੀ ਨੇ ਦੇਖੋ ਜਾਂਦੇ ਜ਼ੋਰ ਮਾਰਦੇ ਛੋਟੇ। ਆਪਾਂ ਬਾਬੇ ਵਾਲ ਲੈਣ ਆਏ ਸੀਗੇ ਪਲਾਸਟਿਕ ਆ ਚਾਬੀ। ਇਹ ਬਾਬੇ ਉਹ ਨੋਜ਼ਲ ਟੁੱਟ ਗਈ ਸੀਗੀ ਉਹਦੀ, ਨੁਕਸਾਨ ਹੋ ਗਿਆ ਸੀਗਾ ਯਾਰ। ਉਹ ਨੋਜ਼ਲ ਹੁਣ ਖੋਲ ਕੇ ਦੂਜੀ ਲਿਆ ਕੇ ਪਾਈ ਹੈ। ਪੁਰਾਣੀ ਨੂੰ ਵੀ ਸਮਾਨ ਟੁੱਚ ਟੱਚ ਲਵਾ ਕੇ ਲਿਆਉਣਾ। ਦੇਖੋ ਜੇ ਟੁੱਚ ਲੱਗਦਾ, ਨਹੀਂ ਨਵੀਂ ਲਿਆਉਣੀ ਪਊ, ਲੱਗਦਾ ਤਾਂ ਹੀ ਹੈ। ਤੇ ਜ਼ਿਆਦਾ ਹੋ ਗਿਆ ਨੁਕਸਾਨ। ਪਤਾ ਨਹੀਂ ਬਾਬੇ ਉਹ ਸਵੇਰੇ ਸਵੇਰੇ ਕਿਹੜੇ ਕਾਲੇ ਮੂੰਹ ਵਾਲੇ ਦਾ ਮੂੰਹ ਦੇਖਿਆ ਤੇ ਨੁਕਸਾਨ ਹੋ ਚੁੱਕਿਆ ਆਪਣਾ, ਐਡਾ ਬੜਾ ਲੋਸ। ਜੇ ਟੁੱਚ ਨਾਲ ਸਰ ਗਿਆ ਤਾਂ ਬਾਬੇ ਉਹ ਸਹੀ ਹੈ, ਨਹੀਂ ਨੋਜ਼ਲ ਤੇ ਲਾਉਣਾ ਪਊ ਪਿੱਤਲ ਵਾਲੀ ਤੇ ਪੰਦਰਾਂ ਸੌ ਰੁਪਈਆ ਹੈ, ਨਹੀਂ ਪਤਾ ਵੱਧਦੀ ਆਵੇ, ਪੰਦਰਾਂ ਸੌ ਘੱਟ ਤੋਂ ਤਾਂ ਹੁੰਦੀ ਨਹੀਂ।
ਉਹਨਾਂ ਕੰਮ ਬਾਬੇ ਲਵੇ ਲੱਗ ਜਾਂਦਾ।
ਹੋਰ ਕੰਮ ਵੀ ਬਾਬੇ ਬਹੁਤ ਘੰਟਾ ਖੜੇ ਰਹੇ ਇੱਕ ਲਗਾਤਾਰ।
ਹਿਸਾਬ ਨਾਲ ਹੋ ਗਿਆ।
ਬਸ ਇੱਕ ਤੇ ਤੁਹਾਨੂੰ ਪਤਾ ਹੀ ਹੈ ਵੀ ਜੇ ਕੋਈ ਕਾਲੇ ਮੂੰਹ ਵਾਲਾ ਸਵੇਰੇ ਸਵੇਰੇ ਦਿਖ ਜੇ ਕੋਈ ਤਾਂ ਹੀ ਹੁੰਦਾ ਹੁੰਦਾ। ਕੰਮ ਵੀ ਖੜਾ ਰਿਹਾ, ਹੁਣ ਟਾਈਮ ਜੇ ਰਿਹਾ ਤਾਂ ਉੱਧਰ ਵੀ ਕਰ ਦਾਂਗੇ, ਨਹੀਂ ਇੱਧਰ ਤਾਂ ਕਰ ਹੀ ਰਹੀ ਕਰ ਹੀ ਦਿੱਤੀ। ਆਪਾਂ ਉਰੇ ਦਾ ਖੜੇ ਆ, ਤੁਹਾਨੂੰ ਬਾਬੇ ਨਿਊਜ਼ਲ ਦਿਖਾਉਂਦੇ ਆ। ਨਿਊਜ਼ਲ, ਹਾਂ ਨਿਊਜ਼ਲ ਆ ਬਾਬੇ। ਤੇ ਆਪਣਾ ਉਰੋਂ ਜੇ ਪਾਟ ਰਹੀ ਹੈ ਯਾਰ ਬਾਬੇ, ਆਹ ਦੇਖੋ ਇਹ ਦਿਖ ਰਹੀ ਹੋਊ ਤੁਹਾਨੂੰ, ਆ ਇੰਨੀ ਪਾਟ ਗਈ ਬਾਬੇ। ਲੱਗ ਜੂ ਟੁੱਚ ਕੇ ਨਾ ਦੱਸੋ ਬਾਬੇ, ਜੇ ਲੱਗ ਜਾਂਦਾ ਟੁੱਚ ਚੱਲ ਟੁੱਚ ਲਵਾ ਲਾਂਗੇ, ਨਹੀਂ ਨਵੀਂ ਤਾਂ ਲੈਣੀ ਪਊਗੀ ਯਾਰ ਬਾਈ। ਨੁਕਸਾਨ ਤਾਂ ਐਂ ਹੁੰਦੇ ਨੇ।
ਇੱਧਰ ਆਪਾਂ ਇਹ ਬਾਬੇ ਆ ਘੋਲ ਦੀ ਮਾੜੀ ਜਿਹੀ ਦਵਾਈ, ਡੰਡਾ ਮਾਰਨਾ ਵੀ ਜ਼ਰੂਰੀ ਆ, ਨਹੀਂ ਇਕੱਲੇ ਪਾਣੀ ਪਾਣੀ ਦਾ ਤਾਂ ਕੀ ਪਾਉਣਾ। ਆ ਮਾਰਦੀ ਹੈ ਚੰਗੀ ਤਰ੍ਹਾਂ ਬਾਬੇ, ਆ ਦੇਖੋ ਇੱਧਰ ਦਿਖਾਣਾ। ਇੱਧਰ ਆ ਊਸ਼ਾਂ ਦੇ ਦਾਦਾ ਜੀ ਗੇੜੇ ਤੇ ਗੇੜਾ ਬੰਨਿਆ ਹੋਇਆ ਜੀ। ਕਦੇ ਸੂਆ ਟਪਾ ਲੈਂਦੇ ਨੇ ਤੇ ਕਦੇ ਸੂਏ ਤੋਂ ਇੱਧਰ ਆ ਜਾਂਦੇ ਨੇ। ਇਹ ਵੀ ਖੇਤ ਕੰਮ ਕੁੰਮ ਕਰ ਰਹੇ ਨੇ ਬਈ ਸਾਰੇ ਬੰਦੇ, ਤੁਹਾਨੂੰ ਪਤਾ ਸੀ ਖੇਤਾਂ 'ਚ ਹੁੰਦੇ ਨੇ ਲੱਗ ਜ਼ਿਆਦਾਤਰ ਤਾਂ। ਦੇਖਿਓ ਬਾਬੇ, ਉਹ ਦੇਖੋ ਬਾਬਾ ਤੁਹਾਨੂੰ ਦਿਖਾਉਂਦੇ ਆ। ਦੇਖੋ ਹੁਣ ਉਤਰਨਗੇ ਫਿਰ ਖੰਭੇ ਟਪਾਉਣਗੇ। ਉਹਦੇ ਖੰਭੇ ਲੱਗੇ ਹੋਏ ਨੇ ਬਾਬੇ, ਪੁੱਲ ਨਹੀਂ ਹੈਗਾ, ਖੰਭਿਆਂ ਦਾ ਕੰਮ ਆ ਸਾਰਾ। ਬੰਦਿਆਂ ਨੇ ਇੱਧਰ ਕੰਮ ਖਿੱਚਿਆ ਹੋਇਆ, ਕਰਤੀ ਸਪਰੇਅ ਅੱਧੀ ਤਾਂ। ਬਾਕੀ ਦੇਖਦਾ ਬਾਬੇ ਕੀ ਬਣਦਾ ਕੀ ਨਾ। ਉਧਰ ਆਸ਼ੂ ਕੇ ਸਪੈਦੇ ਦੇਖੋ ਬਾਬੇ ਖੜੇ ਨੇ।
ਬਾਬੇ ਬਸ ਇੱਧਰ ਰਹਿ ਗਿਆ ਆਪਣਾ ਕੰਮ, ਮੈਂ ਦੋ ਢੋਲੀਆਂ ਮੇਰਾ ਕੰਮ ਹੋਰ ਆ ਜਾਂ ਡੇਢ ਨਾਲ ਵੀ ਸੱਤ ਸਕਦਾ। ਮਲਿੰਗਾ ਸੀਗਾ, ਤੈਨੂੰ ਪਤਾ ਗਾਂਡੂ ਬੰਦਾ, ਦੇ ਕੇ ਧੋਖਾ ਲੰਘ ਗਿਆ ਪਹਿਲਾਂ। ਨਾਲੇ ਕਹਿੰਦਾ ਰੋਟੀਆਂ ਬਣਵਾ ਲਈਆਂ, ਰੋਟੀਆਂ ਵੀ ਫਾਲਤੂ ਆ ਰਹੀਆਂ ਨੇ, ਦੇਖਣ ਨੂੰ ਤਾਂ ਕੀ ਕਰੂਗਾ। ਮੈਂ ਵੀ ਘਰੇ ਦੇ ਕੇ ਆਉਂਗਾ, ਮੈਂ ਤਾਂ ਉਹਦੇ ਬੁੜੇ ਨੂੰ ਫੜਾ ਕੇ ਆਉਂਗਾ ਰੋਟੀਆਂ ਬਾਬੇ।
ਨਾਲੇ ਬਾਬੇ ਉਹ ਨਾਲੇ ਦਿਹਾੜੀਦਾਰ ਰੱਖਣ ਦੀ ਸਲਾਹ ਦੀ ਕਿ ਸਾਡੇ ਨੇ ਰਖਾਉਣ ਨਹੀਂ ਦਿੱਤਾ ਵੀ ਕਾਹਨੂੰ ਵੀ ਮੈਂ ਕਰਾਉਂਗਾ।
ਹਾਂ, ਪੁੱਛਿਆ ਹੀ ਮੈਂ ਸਤਪਾਲ ਨੂੰ ਫੋਨ ਲਾਇਆ, ਸਤਪਾਲ ਕਹਿੰਦਾ ਸੱਜੂ ਦਾ ਨੰਬਰ ਲੈ ਦੇ ਰਿਹਾ ਤੈਨੂੰ, ਕਹਿੰਦਾ
ਆਹ ਉਹ ਪਾ ਰਿਹਾ ਜੀ ਲਾਲ ਕੋਟ ਹੁਣ।
ਉਹ ਮਲਿੰਗਾ ਨਹੀਂ ਹੈਗਾ ਰਵੀ, ਉਹਨੂੰ ਬੜਾ ਮਾਰ ਹੱਕ ਤੋੜੇ ਨੂੰ ਤੋੜੇ ਨੂੰ
ਕਹਿੰਦਾ ਸੱਜੂ ਦਾ ਨੰਬਰ ਦੇ ਰਿਹਾ ਤੈਨੂੰ, ਮੈਂ ਉਹਨੂੰ ਕਰ ਰਿਹਾ ਗਾ।
ਜਾ ਰਿਹਾ।
ਥੋੜਾ ਤਾਂ ਬਾਬੇ ਕੁੱਟ ਖਾਈ ਟੋੜੇ ਨੂੰ, ਦੀਪੂ ਨੇ ਅੱਜ ਟੋੜੇ ਨੂੰ ਕੁੱਟਿਆ, ਉਹ ਬਹੁਤ ਬੁੱਟ ਘੱਲਿਆ, ਉਹ ਵੀ ਖਤਮ ਅਨਪੜ੍ਹ ਵੈਰੀ ਸ਼ਿੰਗਾਰ ਪੰਜਾਬ ਸ਼ਿੰਗਾਰ ਜਿਹੜਾ
ਉਹਦੇ ਨੀ ਦੀਪੂ ਨੇ ਘੜਿਆ।
ਮਲਿੰਗਾ ਜਮੀ ਉਹ ਆਂਦਾ ਦਾ ਉਹਦਾ ਬਣਵਾ ਕੇ ਰੋਟੀਆਂ ਵੀਹ ਤੀਹ ਉਹ ਲੰਘ ਗਿਆ। ਦੇਖੋ ਇਹਦਾ ਪਹਿਲਾਂ ਰੋਟੀਆਂ ਤਾਂ ਬਣਵਾ ਰਿਹਾ ਤੂੰ, ਆਏ ਬੰਦਾ ਫੁੱਦੂ ਬੰਦਾ।
ਮੈਨੂੰ ਫੋਨ ਫੋਨ ਤਾਂ ਕਰ ਵੀ ਜਾ ਕਿੱਥੇ ਰਿਹਾ ਹੈ।
ਹੂੰ
ਘਰੇ ਪੈ ਗਿਆ ਜੀ ਜਾ ਕੇ ਲੱਤਾਂ ਚੱਕ ਕੇ।
ਫੋਨ ਕਰਕੇ ਪੁੱਛਿਆ ਬਾਬੇ ਉਹਨੂੰ, ਕੱਢਦੇ ਚਾਰ ਕੁ ਗਾਲਾਂ।
ਬੋਲਿਆ ਤਾਂ ਨਹੀਂ।
ਹਾਂ ਬਾਬਿਓ, ਕੀ ਹਾਲ ਚਾਲ ਨੇ ਬਾਬਿਓ? ਸੂਰਜ ਬਸ ਛਿਪਣ ਦੀ ਦੇਰੀ ਹੋ ਰਹੀ ਬਾਬੇ, ਬਸ ਲੱਗ ਰਹੇ ਆ ਝੋਟੇ। ਇੱਕ ਝੋਟਾ ਵਗ ਗਿਆ, ਨਵਾਂ ਝੋਟਾ ਹੀ ਆ ਗਈ, ਮੈਂਬਰ ਸਾਹਿਬ ਪਹੁੰਚ ਗਏ। ਤੇ ਉਧਰ ਵੈਲੀ ਡਾਊਨ ਲੱਗ ਰਿਹਾ ਬਾਬੇ, ਪਿੱਛੜ ਗਿਆ ਕੰਮ, ਬਰਸੀਨ ਤੇ ਵੀ ਲੱਗਦੇ ਹੱਥ ਮਾਰ ਦਿੱਤੀ। ਤੇ ਇੱਕ ਆਪਣਾ ਗੁੱਲੀ ਡੰਡਾ ਹੀ ਕਿਤੇ ਕਿਤੇ ਹੀ ਰਹਿ ਗਿਆ, ਉਹ ਵੀ ਮਾਰਨੇ ਜਾਂ ਦੇਖਦੇ ਹਾਂ ਆਹ ਮਾਰੀਏ ਜਾਂ ਕਿਸੇ ਤੋਂ ਮਰਵਾ ਦਾਂਗੇ, ਨਹੀਂ ਦੂਜੇ ਸਤਪਾਲ ਵਰਗੇ ਤੋਂ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਮਲਿੰਗਾ ਧੋਖਾ ਦੇ ਗਿਆ ਬਾਬੇ, ਅੱਧ ਵਿਚਾਲੇ ਭੱਜ ਗਿਆ, ਅਸੀਂ ਉਹ ਰਹਿ ਗਏ ਹੁਣ ਤਾਂ। ਕੋਈ ਚੱਕਰ ਨਹੀਂ, ਮਰਜ਼ੀ ਆ ਉਹਦੀ ਬਾਬੇ, ਉਹ ਆ ਚੱਕ ਲਾਂਗੇ ਫੱਟੇ, ਆਪਾਂ ਨੂੰ ਕਰਨੀ ਪੈਣਾ। ਉਹ ਚਲ ਊਂ ਆ ਗਿਆ ਸੀ ਆਪਣੇ ਨਾਲ, ਆਪਾਂ ਨੇ ਕਿਹੜਾ ਦਿਹਾੜੀ ਤੇ ਲਾਇਆ ਹੋਇਆ ਸੀ, ਤਾਂ ਆਪਣੇ ਸੌਂ ਕੇ ਆ ਜਾਂਦੇ ਨੇ ਆਪਣੇ ਨਾਲ।
ਆਪਾਂ ਤਾਂ ਹੁਣ ਤੈਨੂੰ ਪਤਾ ਆਪਣਾ ਕੰਮ ਆ ਤਾਂ ਆਪਣਾ ਕੰਮ ਹੀ ਆ। ਦੇਖੋ ਬਾਬੇ, ਮੁੰਡੇ ਪਹੁੰਚੇ ਨੇ ਲੋਹੜੀ ਲੈਣ।
ਚਲੋ ਬਈ ਲੋਹੜੀ।
ਬੋਲੋ ਫਿਰ ਹੁਣ ਤਾਂ ਕਹਿਣ ਦੋਨੇ।
ਤੁਸੀਂ ਗਾਓ ਤਾਂ ਸਹੀ ਕੁਛ।
ਗਾਓ ਫਿਰ ਹੁਣ।
ਲਾੜੀ ਲਾੜੀ ਸਾਡੀ ਜੀਵੇ ਜੋੜੀ, ਲਾੜੀ ਲਾੜੀ ਸਾਡਾ ਮੁੰਡਾ ਸਰਪੰਚ, ਲਾੜੀ ਵੀ ਲਾੜੀ, ਕੁੱਤੇ ਦੀ ਪੂਛ ਮਰਾੜੀ।
ਬਾਬਾ, ਤੁਹਾਨੂੰ ਪਤਾ ਹੀ ਹੈ ਅੱਜ ਲੋਹੜੀ ਹੈ। ਇਧਰ ਆਪਣੇ ਉਹ ਕੀ ਕਹਿੰਦੇ ਨੇ ਪ੍ਰੋਫੈਸਰ ਜੀ ਪਹੁੰਚੇ ਹੋਏ ਨੇ, ਜੁਗਨੀ ਜੀ, ਸਾਨੂੰ ਦੇ ਰਹੇ ਨੇ ਸਿੱਖਿਆ ਮਾੜੀ ਮੋਟੀ।
ਬਹੁਤ ਬਹੁਤ ਮੁਬਾਰਕਾਂ ਮੇਰੇ ਭਰਾਵਾਂ ਨੂੰ ਲੋਹੜੀ ਦੀਆਂ।
ਹਾਂਜੀ।
ਤੇ ਮੇਰੀਆਂ ਭੈਣਾਂ, ਜਿਹੜੇ ਮੇਰੇ ਭਰਾ ਬਾਹਰ ਗਏ ਹੋਏ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ ਜੀ।
ਬਾਬੇ, ਤੁਸੀਂ ਜਾਣਦੇ ਹੋਣੇ, ਬਲੌਗ 'ਚ ਦੇਖਿਆ ਹੋਣਾ, ਪਹਿਲਾਂ ਵੀ ਆਉਂਦੇ ਨੇ। ਇਹ ਪ੍ਰੋਫੈਸਰ ਨੇ, ਪੰਜਾਬ ਯੂਨੀਵਰਸਿਟੀ 'ਚ ਲੱਗੇ ਹੋਏ ਨੇ। ਬਾਬੇ, ਤੁਹਾਨੂੰ ਜਾਣਦੇ ਹੋਣੇ ਇਹ ਸਾਰੇ ਜਵਾਕਾਂ ਨੂੰ।
ਗਿਆਨ ਦੇ ਰਹੇ ਹਾਂ ਹੁਣ ਆਪਾਂ ਮੁੰਡਿਆਂ ਨੂੰ, ਨੌਜਵਾਨ ਨੂੰ।
ਕੀ ਕਹਿੰਦੇ ਰਹੇ ਤੁਸੀਂ ਹੁਣ ਮਾੜਾ ਜਿਹਾ ਸਾਨੂੰ ਵੀ ਦੱਸੋ ਮਾੜਾ ਜਿਹਾ।
ਇਹਨਾਂ ਨੂੰ ਦੱਸ ਰਿਹਾ ਵੀ ਸੰਨ ਦੋ ਹਜ਼ਾਰ ਤੋਂ ਪਹਿਲਾਂ, ਦੋ ਹਜ਼ਾਰ ਪੰਜ ਤੋਂ ਦਸ ਤੋਂ ਪਹਿਲਾਂ ਵੀ ਆਪਦੇ ਨਾਨਕੇ ਜਿਨ੍ਹਾਂ ਨੇ ਜਾ ਕੇ ਐਸ਼ ਕਰੀ ਹੈ ਜੀ, ਅਸੀਂ ਉਹ ਦੱਸ ਰਹੇ ਹਾਂ।
ਹੂੰ। ਉਦੋਂ ਤੂੰ ਕਿੱਡਾ ਕੁ ਸੀ ਬਈ ਸਨ ਦੋ ਹਜ਼ਾਰ 'ਚ?
ਵੀ ਉਦੋਂ ਹੋਵਾਂਗੇ ਜੀ ਦਸ ਪੰਦਰਾਂ ਕੁ ਸਾਲ ਦੇ।
ਸੋਚਣਾ ਸੀ ਦਸ ਪੰਦਰਾਂ ਹਜ਼ਾਰ ਤੇ ਦੋ ਹਜ਼ਾਰ 'ਚ ਤੂੰ।
ਨਹੀਂ ਨਹੀਂ ਨਹੀਂ,
ਹੂੰ ਸੁਣੇ ਜਨਮ ਕਿੰਨੇ ਦਾ ਜੀ?
ਆਪਣਾ ਨੱਬੇ ਦਾ ਵੀਰ ਜੀ।
ਆਪੇ ਅਨਪੜ੍ਹ ਨੇ, ਇੰਸਪੈਕਟਰ ਉਹ ਇੰਸਪੈਕਟਰ ਕਰਿਆ, ਪ੍ਰੋਫੈਸਰ ਜੀ ਅਨਪੜ੍ਹ ਨੇ ਇਹ। ਇਹਨਾਂ ਨੂੰ ਇਹ ਨੀ ਪਤਾ ਦੱਸੋ ਵੀ ਜਨਮ ਕਿੰਨੇ ਚ ਹੋਇਆ, ਕਹਿੰਦਾ ਨੱਬੇ ਚ। ਕੋਈ ਕਹਿ ਦੂਗਾ ਵੀ ਤੁਸੀਂ ਦੱਸਿਓ ਬਲੌਗ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹਨਾਂ ਜਨਮ ਕਦੋਂ ਆ ਤੇ ਕਿੰਨੇ ਚ ਹੋ ਸਕਦਾ ਗਾ।
ਭੈਣ ਚੋਦ ਹੀ ਨਾ ਪਾ ਦੀ।
ਬਾਬੇ, ਇਹ ਤਾਂ ਪੈ ਗਈ, ਇਹ ਤਾਂ ਪੈ ਗਈ, ਇਹ ਤਾਂ ਪੈ ਗਈ, ਅੱਜ ਲੋਹੜੀ ਤਾਂ ਪੈ ਗਈ।
ਨਾ ਨਾ, ਮੇਰਾ ਪੁੱਤ ਬਣ ਕੇ ਨਾ ਪਾ ਦੀ।
ਨਾ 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 ਨਾ, ਤਾਂ ਪੈਊਗੀ ਬਾਬੇ। ਹਾਂ ਬਾਈ ਰੈਡੀ।
ਮੇਰਾ ਸ਼ੇਰ ਨਹੀਂ।
ਹਾਂ ਜੀ, ਪਊ ਇਹ। ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਦਰਸ਼ਕਾਂ ਨੂੰ, ਲੋਹੜੀ ਦੀਆਂ ਲੱਖ ਲੱਖ ਵਧਾਈਆਂ।
ਹਾਂ, ਸਹੀ ਗੱਲ, ਲੱਖ ਲੱਖ ਵਧਾਈਆਂ ਜੀ।
ਇਹ ਲੋਹੜੀ ਤੁਹਾਡੇ ਘਰੇ ਬਰਕਤਾਂ ਲੈ ਕੇ ਆਵੇ ਜੀ, ਇਹ ਇਹ ਖੁਸ਼ੀਆਂ ਦਾ
ਹਾਂ ਜੀ, ਖੁਸ਼ੀਆਂ ਲੈ ਕੇ ਆਵੇ।
ਨਾਲ ਲੌੜਾ ਵੀ ਲੈ ਕੇ ਆਵੇ ਜੀ,
ਲੈ ਕੇ ਆਵੇ। ਤੇ ਇਹ ਲੋ ਲੋਹੜੀ ਆਹ ਗਲਤ ਬੋਲ ਗਏ।
ਲੌੜਾ ਵੀ ਲੈ ਕੇ ਆਵੇ।
ਇਹ ਦੇਖੋ ਜੀ ਬਾਬੇ, ਹੁਣ ਤੁਸੀਂ ਦੇਖ ਲਓ, ਅਸੀਂ ਸਾਰੇ ਬਲੌਗ ਵਧੀਆ ਪਾਉਂਦੇ ਹਾਂ ਸਾਰੇ ਬੱਚੇ, ਪਰ ਇਹ ਜਿਹੜੇ ਤੁਹਾਨੂੰ ਦੱਸਿਆ ਸੀਗਾ ਉਹ ਨੇ ਪ੍ਰੋਫੈਸਰ ਜੀ, ਇਹਦਾ ਗੰਦ ਪੱਥ ਰਹੇ ਨੇ। ਦੇਖੋ ਬਾਬੇ, ਹੁਣ ਇਹ ਸਾਡੀ ਕੋਈ ਗਲਤੀ ਨਹੀਂ ਹੈਗੀ ਇਹ 'ਚ। ਤੁਸੀਂ ਬਲੌਗ 'ਚ ਕਮੈਂਟ ਕਰਕੇ ਦੱਸਿਓ ਵੀ ਕਿਹਦੀ ਗਲਤੀ ਹੈ, ਸਾਡੀ ਗਲਤੀ ਇਹਦੀ ਆ।
ਇਹ ਲੋਹੜੀ ਬਾਈ, ਗੱਲ ਤਾਂ ਸੁਣ ਲਓ,
ਇਹ ਜੀ ਕੋਈ ਪ੍ਰੋਫੈਸਰ ਨਹੀਂ ਹੈਗੇ, ਇਹ ਤਾਂ ਉਹੀ ਗਿਆਨ ਚੋਦਦੇ ਨੇ।
ਇਹ ਤਾਂ ਅਨਪੜ੍ਹ ਨੇ, ਇਹ ਗਾਲਾਂ ਕੱਢਣ ਦੇ ਪ੍ਰੋਫੈਸਰ ਨੇ ਇਹ।
ਗੱਲ ਤਾਂ ਸੁਣ ਲਓ।
ਪਤਾ ਕੀ ਗੱਲ ਆ, ਰਾਜੇ, ਅਸੀਂ ਡੀ ਉਦੋਂ ਕਰੀ ਹੈਗੀ।
ਇਹ ਲੋਹੜੀ ਜੀ ਆਪਣੇ ਘਰ ਬਹਿ ਕੇ ਆਪਦੇ ਘਰਦਿਆਂ ਨਾਲ ਮੱਥਾ ਟੇਕੋ, ਰੱਬ ਅੱਗੇ ਅਰਦਾਸ ਕਰੋ ਵੀ ਤੁਹਾਡੇ ਪਾਪ ਪੂਪ ਝੜਨ।
ਹਾਂਜੀ ਬਾਬਾ, ਏ ਐਚ ਪੂਨੇ ਦੇ ਵਰਕਸ਼ਾਪ ਦੇ ਜਿਹੜੇ ਓਨਰ ਨੇ, ਇੰਜੀਨੀਅਰਿੰਗ ਨੇ ਜਿਹੜੇ ਬਾਬੇ, ਉਹ ਪਹੁੰਚ ਚੁੱਕੇ ਨੇ, ਅਰਸ਼ ਪੂਨੀਆ ਜੀ।
ਤੇ ਤੇ ਜਿਹੜੇ ਮੇਰੇ ਵੀਰ ਬਾਹਰਲੇ ਦੇਸ਼ਾਂ 'ਚ ਬਾਹਰਲੇ ਦੇਸ਼ਾਂ 'ਚ ਮੇਰੇ ਵੀਰ ਬੈਠੇ ਨੇ, ਉਹ ਮਿਸ ਤਾਂ ਕਰਦੇ ਹੋਣੇ ਲੋਹੜੀ ਨੂੰ।
ਹਾਂਜੀ, ਹੈਪੀ ਲੋਹੜੀ ਜੀ।
ਹੂੰ,
ਇਹ ਕਿੱਥੇ ਚਾਚਾ ਪੰਜਾਬ?
ਪਰ ਬਾਈ ਪੰਜਾਬ ਵਰਗੀਆਂ ਰੀਸਾਂ ਨਹੀਂ ਬਈ, ਇੱਥੇ ਨ- ਸਕੂਨ ਆ ਬਈ ਜ਼ਿੰਦਗੀ ਦਾ।
ਸਹੀ ਗੱਲ
ਇਹ ਟੀਟੀ ਦੀ ਬੁੰਡ ਦੋ ਵਾਰੀ ਮਾਰੀ ਜਾਂਦੀ।
ਆਪਾਂ ਤਾਂ ਆਪ ਸੋਚਿਆ ਵੀ ਕੰਮ ਕਾਰ ਉਰੀ ਕਰਨਾ ਹੈ, ਉਰੀ ਵਾਲੇ ਚ- ਆਪਣੀ ਧਰਤੀ ਆਈ ਪੰਜਾਬ, ਦੇਖੋ ਮਿੱਟੀ ਵਿੱਚ ਖੁਸ਼ਬੂ।
ਬਾਬਾ। ਤੁਸੀਂ ਦੇਖੋ ਜੇ- ਜਿਹੜਾ ਬਾਬਾ ਜਿਹੜਾ ਕਹਿੰਦਾ ਵੀ ਗੰਦ ਪੱਥ ਰਿਹਾ ਬੰਦਾ, ਉਹਦਾ ਪੈਣੀ ਓ ਪੈਣੀ ਆ, ਜਿੰਨਾ ਮਰਜ਼ੀ ਗੰਦ ਪੱਥੇ।
ਆਹ ਹੁਣ ਦੇਖੋ ਜੀ, ਇਹ ਇਹੋ ਜਿਹੇ
ਆਪਾਂ ਜੇ ਬਲੌਗ ਸਾਰੇ ਦੇਖ ਤੂੰ ਮੇਰੇ ਕੱਢ ਕੇ, ਮੈਂ ਤਾਂ ਇਹੀ ਪਾਉਣਾ ਜਿਹੜਾ ਗਾਲਾਂ ਕੱਢਦਾ।
ਜੇ ਬਾਬੇ ਕਿਸੇ ਨੇ ਪੱਗ ਦਸਤਾਰ ਬੰਨਣੀ ਸਿੱਖਣੀ ਹੈ ਤਾਂ ਇਹਦਾ ਕੰਟੈਕਟ ਕਰੋ।
ਹਾਂ, ਇਹ ਤੋਂ ਸਿੱਖੋ ਬਾਬੇ, ਇਹ ਤੋਂ ਸਿੱਖੋ। ਜਿਹਨੇ ਗਾਲਾਂ ਕੱਢਣੇ ਸਿੱਖਣੇ ਨੇ, ਉਹ ਵੀ ਇਹ ਤੋਂ ਸਿੱਖੋ। ਇਹ ਪ੍ਰੋਫੈਸਰ ਨੇ ਜਿਹੜੇ ਗਾਲਾਂ ਕੱਢਣ ਦੇ ਪ੍ਰੋਫੈਸਰ ਨੇ।
ਨਹੀਂ ਵੀਰ ਜੀ, ਨਹੀਂ ਨਹੀਂ।
ਹਾਂਜੀ ਹਾਂ, ਇਹ ਬਾਬੇ ਤੁਸੀਂ ਦੇਖੋਗੇ ਕੱਲ ਦੇ ਬਲੌਗ 'ਚ ਵੀ ਕਿੰਨਾ ਗੰਦ ਪਾਇਆ, ਕਿਹਨੇ ਪਾਇਆ। ਅਸੀਂ ਕਦੇ ਗੰਦ ਨਹੀਂ ਪਾਇਆ। ਇਹ ਨਵੇਂ ਜੁੜੇ ਮੈਂਬਰ ਜਿਹੜੇ ਜੁੜਦੇ ਨੇ, ਉਹ ਗੰਦੇ ਪਾਉਂਦੇ ਨੇ।
ਦੇਖੋ ਜੀ,
ਇਹਨਾਂ ਹੌਲੀ ਹੌਲੀ
ਦੇਖੋ ਜੀ, ਸਾਰੇ ਵੀਰ ਆਪਾਂ ਆਪਦੇ ਆਪਦੇ ਘਰ ਮੱਥਾ ਟੇਕ ਕੇ ਘਰਦਿਆਂ ਨਾਲ ਲੋਹੜੀ ਮਨਾ ਕੇ ਹੁਣ ਆਪਣੇ ਯਾਰ ਮਿੱਤਰਾਂ 'ਚ ਫੇਰ
ਐ ਲੋੜਾ ਇਹ ਨਾ ਉਹ ਕਿਤੇ ਪਾ ਦੀ ਉਹ ਭੈਣ ਦਾ ਲੋੜਾ ਲੈਬ ਲੂਬ ਤਾਂ ਨਹੀਂ ਕਰਕੇ ਦੇਣੇ।
ਮਿੱਤਰਾਂ 'ਚ ਬੈਠੇ ਆ ਜੀ।
ਉੱਥੇ ਹੀ ਆ ਗਏ।
ਫੇਰ ਉੱਠੇ ਪਏ ਨੇ ਬਾਬੇ ਉਹ।
ਹੁਣ ਇੱਥੇ ਲੋਹੜੀ ਮਨਾਈ। ਆਪਣੇ ਦੋ ਪਰਿਵਾਰ ਨੇ, ਦੋ ਕਿਉਂ, ਆਪਣੇ ਦਾ ਬਈ ਜਿੰਨੇ ਯਾਰ ਓਨੀਆਂ ਮਾਵਾਂ ਓਨੇ ਪਰਿਵਾਰ ਨੇ।
ਉਹਨੇ ਆ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੇ ਆਪਣੇ ਯਾਰਾਂ ਮਿੱਤਰਾਂ ਨਾਲ ਬਣਾ ਕੇ ਰੱਖੋ, ਖਾਸ ਕਰਦੇ ਪਿੰਡ ਦਿਆਂ ਨਾਲ ਤੇ ਜ਼ਿਆਦੇ ਬਣਾ ਕੇ ਰੱਖੋ,
ਜਿੰਨੀਆਂ ਕੁੜੀਆਂ ਉਨੀਆਂ ਭੈਣਾਂ ਮੇਰੀਆਂ।
ਹਾਂ
ਨਾ ਬੁੰਡ ਕੁੱਟਦੀ ਦੀ ਕੰਮ ਦਾ ਸਾਥ ਦਿੰਦੇ ਨੇ ਮੇਰਾ।
ਕਿਉਂਕਿ ਜਿੱਥੇ ਬਾਹਰ ਦਾ ਨਹੀਂ ਖੜਦਾ ਉੱਥੇ ਪਿੰਡ ਦਾ ਜ਼ਰੂਰ ਖੜਦਾ ਹੈ, ਤੇ ਜਿੱਥੇ ਪਿੰਡ ਦਾ ਨਾ ਖੜੇ
ਆ ਕੀ ਕਰ ਰਹੇ ਹਨ?
ਉਹ ਬੰਦਾ
ਬਾਬਾ, ਇਹ- ਇਹਦੀ ਗਾ ਇਹਦੀ ਮੈਂ ਤਾਂ ਵੀ ਹੁਣ ਕੀ ਸੁਣੇ, ਸ਼ਲੋਕ ਸੁਣਨ ਵਾਲੀ ਦੀ ਬਸ। ਬਾਬੇ ਮੈਂ ਜਾਣ ਕੇ ਨਹੀਂ ਬੋਲਦਾ, ਮੈਂ ਕਿਹਾ ਆਪਾਂ ਬੋਲਣਾ ਚਾਹੁੰਦੇ ਵਲੌਗ 'ਚ। ਇਹ ਤੁਸੀਂ ਦੇਖਿਓ ਆਪੇ ਹੁਣ ਇਹ ਇਹਦੇ ਜਦੋਂ ਘਰੇ ਨਾ ਤੇ ਬੁੜਾ ਦੇਖੋ, ਮੈਂ ਕਹੂੰ ਵੀ ਆਹ ਵਲੌਗ ਦੇਖ ਵੀ ਕਿਵੇਂ ਗਾਲਾਂ ਪੱਥ ਰਿਹਾ। ਇਹਨਾਂ ਘਰੇ ਵੀ ਦੱਸੂਗਾ ਵੀ ਆਹ ਦੇਖੋ ਜੀ ਵਲੌਗ ਅੱਜ ਦਾ ਦੇਖਿਓ ਲੋਹੜੀ ਵਾਲਾ।
ਉਹ ਇਹ ਨਾ ਪਾ ਦੀ ਮੇਰੇ ਬਾਪ।
ਫਿਰ ਤੂੰ ਕਿਉਂ ਗਾਲਾਂ ਕੱਢ ਰਿਹਾ ਵੀ ਸਾਡੇ ਵਲੌਗ ਕਿਉਂ ਗੰਦ ਪਾ ਰਿਹਾ ਤੂੰ ਸਾਡੇ ਵਲੌਗ 'ਚ?
ਉਹ ਇਹ ਤਾਂ ਊਂ ਬਣਾ ਰਹੇ ਹੈ।
ਅਸੀਂ ਸਾਡਾ ਬਹੁਤ ਸ਼ਰੀਫ ਵਾਲਾ ਵਲੌਗ ਆ ਸਾਡਾ, ਹਾਂ,
ਕਿਉਂ ਸਾਡੀ ਆਨਲਾਈਨ
ਭੈਣ ਨੂੰ।
ਬਹੁਤ ਵਧੀਆ ਚੈਨਲ ਸਾਡਾ, ਤੈਨੂੰ ਅੱਜ ਖਰਾਬ ਕਰਕੇ ਧਰਤਾ ਸਾਡਾ।
ਨਹੀਂ ਅੱਜ ਪੁੱਤ
YouTube।
ਲੁੱਚਿਆਂ ਚੈਨਲ ਬਣਾਉਣਾ ਚਾਹ ਰਿਹਾ ਤੂੰ, ਅਸੀਂ ਲੁੱਚਿਆਂ ਸ਼ਾਮਲ ਹੋ ਜਾਂਗੇ, ਇਹ ਗਲਤ ਗੱਲ ਹੈ ਬਿਨਾਂ। ਅੱਜ ਦੇ ਅਸੀਂ ਕਦੋਂ ਦੇ ਛਾ ਜਾਂਦੇ ਜੇ ਅਸੀਂ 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 ਇਹੋ ਜਿਹੇ ਕੰਮ ਕਰਦੇ ਹੁੰਦੇ, ਗਾਲਾਂ ਗੂਲਾਂ ਕੱਢਦੇ ਹੁੰਦੇ। ਇਹਦਾ ਮੈਂ ਕਹਿਣਾ ਤੁਹਾਨੂੰ ਲੈਣਾ ਪਊਗਾ ਇਹਦੇ ਵਿੱਚ, ਫੇਰ ਅਸੀਂ ਛਾਵਾਂਗੇ।
ਨਹੀਂ ਨਹੀਂ ਬੇਟੇ, ਇਹ ਕੰਮ
ਤੁਹਾਡਾ ਫੋਟੋ ਲਾਣੀ ਪਊਗੀ ਉੱਪਰ ਗਰੁੱਪ 'ਚ, ਉੱਪਰ ਫੋਟੋ ਤੁਹਾਡੀ ਮੇਨ ਹੈਡ ਲਿਸਟ, ਇੱਧਰ ਸਾਡੇ ਫਾਦਰ ਸਾਹਿਬ ਦੀ ਮੇਨ ਹੈਡ, ਇੱਧਰ ਛੋਟੇ ਹੈਡ ਜੁਗਨੀ ਜੀ।
ਇਹ ਕੰਮ ਨਹੀਂ ਕਰਨਾ।
ਚਾਚਾ ਦੇਖਿਆ ਲੋਹੜੀ ਨੂੰ ਕੀ ਕਰ ਰਹੇ ਨੇ, ਸਾਈਡਾ ਦਿਖਾ ਦੇ ਬੈਠਾ।
ਉਹ ਨਹੀਂ।
ਦੇਖੋ ਬਾਬੇ, ਉਹ ਲੈ ਪਾ ਰਹੇ ਨੇ, ਦੇਖੋ।
ਦੇਖੋ ਜੀ, ਮੇਰੀ ਗੱਲ ਸੁਣੋ ਜੀ, ਪਹਿਲਾਂ ਮੇਰੀ ਗੱਲ ਸੁਣੋ ਜੀ।
ਇਹ ਹੁੰਦੀ ਹੈ ਇਹਨਾਂ ਦੀ ਲੋਹੜੀ, ਪ੍ਰੋਫੈਸਰ ਸਾਹਿਬ ਦੀ ਲੋਹੜੀ।
ਛੋਟੇ ਹੁੰਦੇ ਸੀਗੇ ਆਪਾਂ ਜਦੋਂ ਜਮਾਤਾਂ 'ਚ ਪੜ੍ਹਦੇ ਸੀ, ਉਦੋਂ ਆਪਾਂ ਲੇਖ ਲਿਖਦੇ ਸੀ ਵੀ ਕੁਝ ਗੰਦੇ ਲੋਕ ਇਹ ਤਿਉਹਾਰਾਂ ਨੂੰ ਦਾਰੂ ਪੀ ਕੇ ਮਨਾਉਂਦੇ ਨੇ।
ਹਾਏ, ਉਹ ਆਪੇ ਬਣ ਕੇ ਦੇਖੋ, ਇਹ ਪ੍ਰੋਫੈਸਰ ਸਾਹਿਬ ਬਣ ਚੁੱਕੇ ਨੇ ਆਪੇ ਬਾਬੇ।
ਉਹ ਗੰਦੇ ਲੋਕ ਆ ਨਹੀਂ, ਆ ਨਹੀਂ, ਉਹ ਗੰਦੇ ਲੋਕ ਆ ਨਹੀਂ।
ਉਹ ਆਹ ਦੇਖੋ, ਪਤਾ ਨੀ ਕਿਹੜੀ ਪੀਂਦਾ ਇਹ ਸੁੰਦਰ ਪਰੀ, ਪਤਾ ਨਹੀਂ ਐਪੀਸੋਡ ਐਪੀਸੋਡ ਦੇਖੋ ਬਾਬੇ, ਐਪੀਸੋਡ ਤਾਂ ਹੁੰਦੇ ਨੇ ਨਾਟਕ, ਜਿਵੇਂ ਆਪਣੇ ਐਪੀਸੋਡ ਹੁੰਦੇ ਨੇ, ਇਹ ਐਪੀਸੋਡ ਦਾਰੂ ਪੀਂਦਾ।
ਉਹ ਬੜਾ ਲਿਖਦੇ ਹੁੰਦੇ ਨੇ, ਕੁਝ ਬੁਰੇ ਲੋਕ ਇਸਕੋ ਆਹ ਕਿਹੜਾ ਬਈ?
ਆਹ ਦੇਖੋ ਲੋ ਬਾਬੇ, ਇਹਦੀ ਇੱਕ ਬੀਅਰ ਵੀ ਕੱਢੂਗਾ, ਪਤਾ ਨਹੀਂ ਕਿਹੜੇ ਖੁੰਝੇ ਭਰ ਕੇ ਹੋਵੇ ਨੇ। ਨਾਲ ਇੱਕ ਬੀਅਰ ਵੀ ਪੀਂਦਾ ਬਾਬੇ, ਇਹ ਬੈਗ 'ਚ ਦੇਖਣੀ ਪਊਗੀ ਇਹਦੇ।
ਬੰਦ ਕਰ ਲਾ ਬਾਬਾ ਜੀ, ਬੰਦ ਕਰ ਲਓ।
ਸਾਡਾ ਨਾਮ ਹੀ ਨਹੀਂ ਲਿਆ ਬਾਬੇ। ਇੱਕ ਟੀ ਹੋਰ ਅਸੀਂ ਕਿਹੜਾ ਪੀਂਦੇ ਆ, ਤੁਹਾਨੂੰ ਪਤਾ ਹੀ ਆ ਬਲੌਕਾਂ ਹੁਣ ਤੁਹਾਨੂੰ ਜਾਣਦੀ ਹੋ। ਆਪਾਂ ਬਹੁਤ ਘੱਟ ਦਾਰੂ ਪੀਣ ਲੱਗ ਗਏ ਬਾਬੇ, ਉਹ ਕਦੇ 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 ਇੰਜੋਏ ਕਰ ਲੈਂਦੇ ਹਾਂ। ਸਾਡਾ ਕੋਈ ਨਾਂ ਹੀ ਨਹੀਂ ਲੈਂਦਾ ਬਾਬੇ। ਹੁਣ ਦੇਖ ਲਓ, ਜੇ ਅਸੀਂ ਹੁਣ ਲੰਗਰ ਲਾ ਰਖਾ ਹੁੰਦਾ, ਨਹੀਂ ਪਤਾ ਸਾਡਾ ਕਿੰਨਾ ਕੁ ਲੰਗਰ ਲਾ ਦਿੰਦੇ ਅਸੀਂ ਤਾਂ।
ਅਸੀਂ ਤਾਂ ਮਹਾਰਾਜ, ਅਸੀਂ ਰਾਧਾ ਸਵਾਮੀ ਬਣ ਗਏ। ਹਾਂ ਤਾਂ ਦੋ ਸਾਲ ਹੋ ਗਏ ਗੁਰੂ ਦਾ ਨਾਮ ਜਪ ਰਹੇ ਹਾਂ।
ਉਹ ਤਾਂ ਬਾਬੇ ਤੁਸੀਂ ਸਾਰੇ ਜਾਣਦੇ ਹੋ, ਜਿਹੜੇ ਦੇਖੋ ਬਲੌਗ 'ਚ ਕਮੈਂਟ ਕਰਿਓ ਵੀ ਰਾਧਾ ਸਵਾਮੀ ਕੌਣ ਬਣਿਆ ਹੋਇਆ।
ਅਮ ਦੋ ਟਾਈਮ ਨਾਮ ਜਪਣ ਵਾਲੇ ਆ ਪ੍ਰਮਾਤਮਾ ਦਾ, ਮਹਾਰਾਜ ਦਾ।
ਇਹ ਦਾਰੂ ਪੀ ਕੇ ਕਹਿੰਦਾ ਬਾਬੇ ਉਹ।
ਹੱਥ ਨੇ ਪੈਗ ਲਾ।
ਐਵੇਂ ਲੋਕ ਹੁਣ ਤਵੇ ਲਾਈ ਜਾਂਦੇ ਨੇ, ਕਿਉਂਕਿ ਆਉਣ ਵਾਲੇ
ਆ ਕੀ
ਆਹ ਕਿਹਦਾ ਬਾਬੇ, ਆਹ ਕਿਹਦਾ
ਦਿਨਾਂ ਦੇ ਵਿੱਚ
ਹੁਣ ਮੇਰੀ ਗੱਲ ਸੁਣ, ਕੱਲਾ ਬੰਦੀ ਪੀ ਸਕਦਾ ਇਹ, ਇੰਨੇ ਬੰਦੇ ਦਾ ਇਹਨਾਂ ਨੂੰ ਸਰਦਾ
ਐਪੀਸੋਡ ਪਊਆ ਦਾ? ਹੁਣ ਇੰਨੇ ਬੰਦਿਆਂ ਨੂੰ ਕੀ ਕਹੂਗਾ?
ਆਉਣ ਵਾਲੇ ਦਿਨਾਂ ਦੇ ਵਿੱਚ ਟਿਕਟ ਲੈਣ ਦੀ ਉਮੀਦ ਕਰ ਰਹੇ ਹਾਂ ਕਿ ਅਸੀਂ ਸਰਕਾਰ ਤੋਂ, ਸੀਐਮ ਦੀ।
ਕਰੀ ਐਪੀਸੋਡ ਦੀ।
ਪਹਿਲਾਂ ਪੱਗ ਬੰਨਣੀ ਸਿੱਖੋ ਭਗਵੰਤ ਮਾਨ ਸਾਹਿਬ ਤੋਂ।
ਆਹ ਦੇਖੋ, ਥੱਲੇ ਟੋਪੀ, ਉੱਪਰ ਪੱਗ ਆ ਰੋਲਤੀ ਪੈਰਾਂ 'ਚ, ਪੈਰਾਂ ਵਿੱਚ ਰੋਲਤੀ ਤਾਂ ਬਾਬੇ
ਆ ਦੇਖੋ ਪੈਰਾਂ 'ਚ ਰੋਲੀ ਆ ਥੱਲੇ।
ਇੰਨਾ ਕਿ ਜੀ ਇੰਨਾ ਕਿ ਇਹਨਾਂ ਨੇ ਆਪਣੀ ਪੱਗ ਸਾਂਭ ਲਈ, ਇੰਨਾ ਕੁ ਆਪਣਾ ਦੇਸ਼ ਸਾਂਭਣਗੇ ਇਹ।
ਉਹ ਕਿੱਥੇ
ਇਹਨਾਂ ਤੋਂ ਕੁਛ ਨਹੀਂ ਸਾਂਭਣਾ, ਇਹਨਾਂ ਤੋਂ ਬਸ ਉਹੀ ਤੁਹਾਨੂੰ ਪਤਾ ਹੀ ਦਾਰੂ ਦੂਰੂ।
ਹਜੇ ਭਾਲਦੇ ਨੇ ਟਿਕਟ। ਇਹ ਇਹ ਟਿਕਟ ਦੇਣਗੇ ਸਾਨੂੰ? ਦੱਸ ਲੈ, ਕਿਹੜੀ ਕੰਪਨੀ ਇਹਨਾਂ ਨੂੰ ਟਿਕਟ ਦਊਗੀ? ਕੋਈ ਵੀ ਨਹੀਂ। ਇਹ ਰਿਟਾਇਰ ਹੋ ਗਿਆ ਟਾਈਮ ਨਾਲੇ। ਇਹ ਲਾਣੇਦਾਰ ਨੂੰ ਫੋਨ ਕਰਦਾ ਮੈਂ, ਦੇਖੀ ਉਹਦੀ ਤਿੱਤਰੀ ਬਿੱਤਰੀ ਹੋ ਜਾਣਾ ਇਹਨੇ ਜਦੋਂ ਕਹਤਾ ਵੀ
ਚਲੋ
ਜਾਨ ਦਾ ਹੀ ਫਾਇਦਾ, ਤੂੰ ਮਾਤ ਨੂੰ ਮਰਦੇ ਵੀ ਨਹੀਂ ਕਿਤੇ।
ਐਪੀਸੋਡ ਚੱਲ ਰਿਹਾ।
ਆਹੋ, ਐਡਾ ਬੜਾ ਖੱਡਾ ਵਾਲੀ ਦੀ ਗੱਡੀ ਇਹਦੇ ਵਿੱਚ ਜੀ।
ਆ ਲੈ ਦੱਸ ਹੈ ਓਏ
ਹਾਂ, ਉਹ ਤਾਂ
ਬਾਬੇ, ਦੇਖ ਲੈ, ਇਹ ਊਂ ਪੁੱਤ ਪੱਤ ਨਹੀਂ ਕਰਦਾ, ਜਦੋਂ ਐਪੀਸੋਡ ਅੰਦਰ ਗਿਆ ਹੁੰਦਾ ਫੇਰ ਪੁੱਤ ਪੁੱਤ ਕਰਦਾ।
ਰਹਿਣ ਕਿੱਥੋਂ ਲਿਆਂਦਾ ਐਪੀਸੋਡ?
ਇਹ ਬਾਬੇ ਤੁਸੀਂ ਦੇਖੇ ਹੋਣੇ ਹੋ ਕੋਈ ਜਿਵੇਂ ਫਿਲਮਾਂ ਨਾਟਕ ਨੂਟਕਾਂ ਦੇ ਇੱਕ ਐਪੀਸੋਡ, ਦੋ ਐਪੀਸੋਡ ਨਹੀਂ ਜਿਹੜੇ ਹੁੰਦੇ ਜਿਹੜੇ, ਇਹ ਐਪੀਸੋਡ ਦਾਰੂ ਪੀਂਦਾ ਬਾਬੇ, ਉਹ ਕਮਾਲ ਕਰਤੀ ਦੇਖ ਲੈ ਮੁੰਡੇ ਨੇ।
ਇਹ ਕਿੰਨਵਾਂ ਐਪੀਸੋਡ ਦੀ ਹੈ ਚਾਰ?
ਹੈਂ?
ਕਿੰਨਵਾਂ ਐਪੀਸੋਡ ਦੀ ਹੈ
ਇਹ
ਇਹਦੀ ਜਿੰਦ
ਚਾਰ?
ਪਤਾ ਕੀ ਹੈ, ਤਵਾ ਲਾ ਰਹੇ ਨੇ ਨੌਜਵਾਨ ਮੁੰਡੇ ਮੇਰੇ ਤੇ ਹੁਣ ਚੰਗਾ ਕਰ।
ਇਹ ਇੱਕ ਐਪੀਸੋਡ, ਇਹ ਪਤਾ ਕੀ ਆ, ਇੱਕ ਐਪੀਸੋਡ ਹੀ ਪੀਂਦਾ ਇਹ। ਹਾਂ, ਇੱਕ ਪੀਂਦਾ ਕਿੰਗਫਿਸ਼ਰ ਬੀਅਰ
ਅੱਛਾ, ਉਦੋਂ ਬਾਅਦ
ਜੇ ਨਹੀਂ, ਜ਼ਿੰਦਗੀ ਦਾ ਇਹਦਾ ਕਿੰਨਵਾਂ ਐਪੀਸੋਡ ਚੱਲ ਰਿਹਾ ਇਹ?
ਕੈਨ। ਇਹ ਤਾਂ ਪਤਾ ਹੀ ਨਹੀਂ ਬਾਬੇ।
ਬਾਬਾ ਲਵੀ ਲੱਗ ਗਿਆ, ਲਵੀ ਲੱਗਣ ਵਾਲਾ ਹੈ।
ਹੁਣ ਮੇਰੀ ਗੱਲ ਸੁਣ ਲਓ, ਜਿੱਦਣ ਦਾ ਇਹ
ਇਹ ਐਪੀਸੋਡ ਮੁੱਕਣ ਵਾਲਾ ਹੀ ਹੈ ਜੀ। ਇਹ ਜਦੋਂ ਐਪੀਸੋਡ ਮੁੱਕ ਗਿਆ, ਨਾਲ ਦੀ ਨਾਲ ਆਪਣੇ ਚਾਚੇ ਹੀ ਮੁੱਕ ਜਾਣਗੇ ਸਵਰਗ ਵਾਸੀ।
ਮੇਰੀ ਗੱਲ ਤੁਸੀਂ ਦੱਸਦੇ ਹੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਅੱਠ ਕਿਸੇ ਫਿਲਮ ਦੇ ਅੱਠ ਐਪੀਸੋਡ ਹੁੰਦੇ ਨੇ, ਕਿਸੇ ਦੇ ਹੁੰਦੇ ਨੇ ਨੌ, ਕਿਸੇ ਦਸ। ਇਹ ਤਾਂ ਪਤਾ ਨਹੀਂ ਕਿੰਨੇ ਸਾਲ ਹੋ ਗਏ, ਤੁਸੀਂ ਆਪੇ ਸਾਲ ਹੋ ਕਿੰਨੇ ਐਪੀਸੋਡ ਬਣ ਗਏ ਬਾਬੇ ਉਹਦੇ ਇੱਕ ਦਿਨ ਦੇ,
ਇਹ ਉਦੋਂ ਮੁੱਕਣਗੇ ਐਪੀਸੋਡ ਜੀ, ਰੱਬ ਨਾ ਕਰੇ।
ਜਦੋਂ ਪ੍ਰੋਫੈਸਰ ਸਾਹਿਬ ਉੱਪਰ ਭੱਜ ਗਏ। ਚਲ ਬਾਬੇ ਕੋਈ ਗੱਲ ਨਹੀਂ, ਇਹ ਤੋਂ ਬਾਅਦ ਚ ਕੋਈ ਹੋਰ ਪ੍ਰੋਫੈਸਰ ਆਉਣਗੇ, ਉਹਨਾਂ ਨਾਲ ਗੱਲਬਾਤ ਕਰਾਉਣਾ ਤੁਹਾਡੀ। ਉਦਾਂ ਜੇ ਅਸੀਂ ਮੂੰਗਫਲੀ ਖਾ ਲਈਏ।
ਮੈਂ ਹੋਈ ਆ।
ਲਵੀ ਏ ਮੇਰੀ ਗੱਲ, ਮਲਿੰਗਾ ਬੜਾ ਹਰਾਮੀ ਆ ਨਾ, ਭੈਣ ਦਾ ਟਾਈਮ ਨਾਲ ਲੰਘੇ ਕਰੇ।
ਬਾਬੇ ਉਹਦਾ ਬ- ਐਨ- ਉਹਦੇ ਵਰਗਾ ਹੁਣ ਉਹਦੀ ਬਲੌਗ ਤਾਂ ਤੇ ਘਰੇ ਘਰੇ ਵੀ ਦੇਖਦੇ ਨੇ, ਪਰ ਮੈਂ ਗਾਲਾਂ ਕੱਢਣਾ ਨਹੀਂ ਚਾਹੁੰਦਾ। ਪਹਿਲਾਂ ਵੀ ਇੱਕ ਦੋ ਵਾਰ ਗਾਲ ਕੱਢ ਚੁੱਕਿਆ ਮੈਂ, ਪਰ ਉਹਨੂੰ, ਪਰ ਉਹਦੇ ਵਰਗਾ ਗੰਦਾ ਬੰਦਾ ਕੋਈ ਨਹੀਂ ਹੈਗਾ।
ਨਾ ਗੰਦਾ ਨਾ, ਸਹੀ ਗੱਲ ਆ, ਖਾਊ ਪੀ ਯਾਰ।
ਹਾਂ, ਜੇ ਮੇਰੇ ਕੋਲ ਗੱਡੀ ਹੁੰਦੀ ਤਾਂ ਹੁਣ ਨੂੰ ਮੇਰੇ ਕੋਲ ਹੁੰਦਾ, ਪਰ ਆਪਣੇ ਕੋਲ ਗੱਡੀ ਨਹੀਂ ਹੈਗੀ, ਆਪਣੇ ਮੋਟਰਸਾਈਕਲ ਵਾਲੇ ਆਪਾਂ ਤਾਂ।
ਹਾਂ, ਉਰੇ ਹੁੰਦਾ, ਉਰੇ ਹੁੰਦਾ ਜੀ। ਮੋਟਰਸਾਈਕਲ ਵਾਲੇ ਮੰਨਿਆ ਗਏ ਬਈ, ਸਾਡੇ ਲਈ ਨਹੀਂ ਲੱਗਦਾ ਲੱਗਦਾ
ਹਾਂ, ਜੇ ਹੁਣ ਨੂੰ ਮੇਰੇ ਕੋਲ ਥੱਲੇ ਗੱਡੀ ਹੁੰਦੀ ਤਾਂ ਫਿਰ ਉਹ ਵੀ ਨਾਲ ਹੁੰਦਾ।
ਹਾਂ।
ਦੇਖੋ ਜੀ ਆ
ਜਿੰਨੀ ਵੱਡੀ ਗੱਡੀ ਓਨੀ ਮਲਿੰਗਾ ਸਾਥ।
ਹਾਂ ਸਹੀ ਗੱਲ ਹੈ।
ਬੰਦੇ ਬੰਦਾ ਚਾਹੇ ਕੁਛ ਬਣ ਜੇ, ਪਰ ਆਪਦੇ ਵੱਡਿਆਂ ਦਾ ਸਤਿਕਾਰ ਜ਼ਰੂਰ ਕਰਨਾ ਚਾਹੀਦਾ। ਇਹ ਆਪਣੇ ਚਾਚਾ ਜੀ ਬੈਠੇ ਨੇ, ਇੱਧਰ ਵੀ ਚਾਚਾ ਜੀ ਬੈਠੇ ਨੇ, ਇੱਧਰ ਆਪਣੇ ਚੱਲ ਚਾਚਾ ਜੀ ਲਾ ਲਓ, ਕੁਛ ਲਾ ਲਓ,
ਇਹ ਲਾ ਲਓ।
ਮਤਲਬ ਇਹਨਾਂ ਨਾਲ
ਤੂੰ ਦੱਸ ਤੇਰੇ ਕੀ ਲੱਗਦਾ?
ਤੂੰ ਕੀ ਤੂੰ ਦੱਸ ਕੀ
ਇਹ ਥੋੜੇ ਸੀਨੀਅਰ ਆ ਗਏ, ਆਪਣੇ ਹਾਣ ਪਰਵਾਨ ਆ ਗਏ, ਇਸ ਕਰਕੇ ਆਪਾਂ ਬ੍ਰਦਰ ਕਹਿ ਲਓ, ਬ੍ਰਦਰ ਕਰ ਲਓ, ਬਾਈ ਕਹਿ ਲਓ।
ਉਹ ਤੇਰਾ ਭਾਈ ਉਹ ਲੱਗਦਾ। ਮੈਂ ਤਾਂ ਉਹਦਾ ਵੀ ਚਾਚਾ ਲੱਗਦਾ।
ਅੱਛਾ ਇਹ ਫਿਰ ਐਵੇਂ ਐਵੇਂ ਇਹ ਆਪਣਾ ਲੰਗੂਟੀਆ ਯਾਰ ਆ ਜੀ।
ਉਹ ਪੱਠੇ ਮੁੱਠ ਮਾਰਦੇ ਰਹੇ ਹੋ।
ਤੇ ਹਾਂ ਜੀ, ਆ ਗਈ ਗੱਲ ਬਣੀ ਆ ਬਲੌਗ 'ਚ ਫੇਰ ਘੋਰਤੀ।
ਹੂੰ।
ਓਏ
ਆ ਲੈ ਬੱਤੋ ਨਾ ਮੋਏ।
ਜਿਹੜੇ ਬਾਬੇ ਪ੍ਰੋਫੈਸਰ ਸਾਹਿਬ ਨੇ ਇਹਨਾਂ ਤੋਂ ਉੱਠਿਆ ਵੀ ਨਹੀਂ ਜਾ ਰਿਹਾ, ਹੁਣ ਘਰੇ ਕਿਵੇਂ ਜਾਣਗੇ?
ਤੇ ਜੀ ਮਲਿੰਗੇ ਦੀ ਗੱਲ ਐਵੇਂ ਆ ਜੀ, ਸੁਣੋ ਜੀ ਫਿਰ ਇੱਧਰ ਸੁਣੋ ਜੀ, ਮਲਿੰਗੇ ਦੀ ਗੱਲ ਐਵੇਂ ਆ ਜੀ,
ਲੋਕ ਤੀਵੇਂ ਦੇ ਯਾਰ ਤੈਨੂੰ ਪਤਾ ਏਡੀ ਹੁੰਦਾ।
ਚਾਹੇ ਗੁੱਸਾ ਕਰੇ ਚਾਹੇ ਅਗਲਾ ਕਰੇ ਗਿੱਲਾ।
ਹਾਂ
ਦੇਖੋ ਜੀ ਹੈ ਤਾਂ ਹੈ ਤਾਂ ਜੀ ਦੇਖੋ ਜੀ ਗੱਡੀਆਂ
ਚੱਲ ਗੁੱਸਾ ਤਾਂ ਠੀਕ ਹੈ, ਗਿੱਲਾ ਕੀ ਹੁੰਦਾ ਹੈ? ਗਿੱਲਾ ਉੱਚ ਚਾਚਾ ਅੱਜ ਤੋਂ ਗਿੱਲਾ ਗਿੱਲਾ ਕੀ ਹੁੰਦਾ ਹੈ?
ਪਹਿਲਾਂ ਤਾਂ ਤੂੰ ਗਿੱਲਾ ਦੱਸ ਵੀ ਗਿੱਲਾ ਕੀ ਹੁੰਦਾ।
ਗਿੱਲਾ ਦਾ ਮੈਂ ਹੁਣ ਬਾਅਦ ਚੋਂ ਦੱਸੂਗਾ। ਹੈ ਤਾਂ ਦੇਖੋ ਜੀ, ਹੈ ਤਾਂ ਜੀ ਦੇਖੋ ਗੱਡੀਆਂ ਦਾ ਯਾਰ ਹੈ ਜੀ,
ਬਾਅਦ ਚ ਲਿਉਣੇ ਪੁੱਛ ਲੈ ਚੱਲ ਤੂੰ
ਹੂੰ
ਚਾਹੇ ਕਿਸ ਤਰ੍ਹਾਂ ਮਰਜ਼ੀ ਲਾ ਲਓ, ਕਿਉਂਕਿ ਜਦੋਂ ਤੱਕ ਤਾਂ ਗੱਡੀ ਸੀਗੀ ਮੇਰੇ ਅੰਡਰ ਉਦੋਂ ਤੱਕ ਬਈ ਮੇਰੇ ਨਾਲ ਜਾਂਦਾ ਰਿਹਾ ਬੰਦਾ। ਆਪਾਂ ਐ ਨਹੀਂ ਕਹਿੰਦੇ, ਹਰੇਕ ਕੰਮ 'ਚ ਹਰੇਕ ਕੰਮ 'ਚ ਆਪਣਾ ਸਾਥ ਦਿੰਦਾ ਰਿਹਾ।
ਹੁੰਡ ਮਾਰਦਾ ਰਿਹਾ ਤੇਰੀ। ਆਹੋ,
ਹੂੰ
ਜਦੋਂ ਆਪਣੀ ਗੱਡੀ ਥੋੜ੍ਹੀ ਜਿਹੀ ਬਾਬੇ ਉਹ ਖਰਾਬੀ ਦੇਣ ਲੱਗ ਗਈ, ਮਤਲਬ ਦਿੱਕਤ ਦੇਣ ਲੱਗ ਗਈ, ਵੀ ਜਦੋਂ ਉਹਨੂੰ ਪਤਾ ਸੀਗਾ ਵੀ ਟੀਟੀ ਦੇ ਪੈਸੇ ਲੱਗਣਗੇ ਤੇ
ਕੁਛ ਘਰ ਦੇ ਤਕਰਾਰ ਵੱਧਦੇ ਨਾਲੇ।
ਵੀ ਮਲੰਗ ਹੋ ਗਿਆ।
ਵੀ ਟੀਟੀ ਮੇਰੇ ਤੋਂ ਨਾ ਮੰਗ ਲਏ, ਕਹਿਣ ਦਾ ਭਾਵ, ਤੇ ਬੰਦਾ ਥੋੜ੍ਹਾ ਥੋੜ੍ਹਾ ਦੂਰ ਜਾਂਦਾ ਰਿਹਾ ਜੀ। ਚਲੋ ਆਪਾਂ ਨਾ ਯਾਰ ਆਪਾਂ ਕੋਲ ਆਇਆ ਬੰਦਾ, ਆਪਣੀ ਸ਼ਰਨ 'ਚ ਆਪਣੀ ਸ਼ਰਨ 'ਚ ਆਇਆ ਬੰਦਾ ਆਪਾਂ ਨੂੰ ਵਧੀਆ
ਕੀ ਕਰ ਰਿਹਾ ਹੈ? ਲੀਕ ਕਰ ਰਿਹਾ, ਕੀ ਕਰ ਰਿਹਾ?
ਬਾਬਾ ਇੱਕ ਗੱਲ ਆ, ਤੂੰ ਕਹਿਣ ਚ ਗੱਲ ਹੈ, ਹੈ ਤੂੰ ਵੀ ਥੋੜਾ ਜਿਹਾ ਗੱਡੀਆਂ ਦਾ
ਗਹਿਣ 'ਚ ਨਾ ਆਪਾਂ
ਆ
ਹੈ।
ਗੱਡੀਆਂ ਦੇ ਯਾਰ ਨਹੀਂ।
ਕੱਲ ਮੈਂ ਕੱਲ ਦੇਖਿਆ, ਮੈਂ ਪਹਿਲਾਂ ਕਦੇ ਦੇਖਿਆ ਨਹੀਂ, ਮਾੜਾ ਮੋਟਾ ਸੁਣਿਆ ਸੀ, ਕੱਲ ਮੈਂ ਦੇਖਿਆ, ਕੱਲ ਮੈਂ ਅੱਖੀ ਦੇਖ
ਸੁਣਿਓ ਸੀ ਕੱਲ ਆਪਦੀ ਅੱਖੀ ਦੇਖ ਲੈ
ਕੀ ਦੇਖਿਆ
ਲਿਆ।
ਝੋਟਾ।
ਆਪਣੀ ਦੇਖੋ ਜੀ ਬੰਗ ਵਰਗੀ ਗੱਡੀ ਉੱਥੇ ਖੜਾਈ ਸ਼ਹਿਰ ਸਮਾਣੇ, ਸ਼ਹਿਰ ਸਮਾਣੇ ਦੇਖੋ ਜੀ, ਸ਼ਹਿਰ ਸਮਾਣੇ ਬੰਗ ਵਰਗੀ ਆਪਣੀ ਗੱਡੀ ਖੜੀ ਸੀ।
ਹਾਂ ਨਾ ਉਹਦਾ ਕੋਈ ਚੱਕਰ ਨਹੀਂ ਖੜੀ, ਚੱਲ ਮੈਂ ਨਹੀਂ ਕਹਿੰਦਾ, ਕੱਲ ਮੈਂ ਦੇਖਿਆ ਤੈਨੂੰ ਮਾੜਾ ਜਿਹਾ। ਤੂੰ ਕਹਿੰਦਾ ਵੀ ਮੈਂ ਜਾਣ ਮੈਨੂੰ ਕਿ ਲੈ ਕੇ ਨਹੀਂ ਗਏ, ਮੈਂ ਲੈ ਕੇ ਨਹੀਂ ਗਏ, ਲੈ ਕੇ ਨਹੀਂ ਗਏ, ਐਂ ਜੇ ਕਰਨ ਲੱਗਾ।
ਆਪਾਂ ਕੱਲ ਚੰਡੀਗੜ੍ਹ ਗਏ ਤੇ ਗਈ, ਉਹ ਗੱਲ ਪਤਾ ਕੀ ਕੀ ਹੋਈ ਦੀ, ਮੇਰੀ ਗੱਲ ਹੁਣ
ਚੱਲ ਬਸ ਛੱਡੋ, ਕੋਈ ਗੱਲ ਨਹੀਂ, ਸਾਰਾ ਪਤਾ ਲੱਗ ਗਿਆ
ਚਾਚਾ ਇੱਕ ਗੱਲ ਕਰ,
ਮੇਰੀ ਸੁਣੋ ਪੂਰੀ ਗੱਲ,
ਦਰਸ਼ਕਾਂ ਨੂੰ, ਸਾਰਾ ਪਤਾ।
ਏ ਮੇਰੀ ਗੱਲ ਸੁਣ ਚਾਚਾ, ਮਲਿੰਗੀ
ਮੇਰੀ ਗੱਲ ਤਾਂ ਸੁਣੋ।
ਹਾਂ ਬਈ।
ਦੀ ਗਾਣ ਮੈਂ ਜਾਈਏ ਆ ਵੀਡੀਓ ਭੇਜੀ ਉਹਨੂੰ, ਕਹਿ ਰਿਹਾ ਟੀਟੀਆ ਦੇਖ ਲੈ ਕੀ ਗੱਲਾਂ ਕਰਨ ਲੱਗ ਰਿਹਾ ਬਈ।
ਹੂੰ
ਕਹਿ ਦੇ ਮੈਂ ਬਲੋਗੇ ਪਾ ਦੀ, ਮੈਨੂੰ ਕੀ ਉਹ ਚੱਕਰ ਆ ਮਲਿੰਗੇ ਦਾ
ਭੇਜ ਦੇਣਾ
ਆ ਭੇਜੀ ਹਾਂ ਵੀਡੀਓ।
ਵੀ ਫਿਰਦੇ। ਹੁਣ ਮੇਰੀ ਸੁਣ ਗੱਲ,
ਮੈਂ ਵੀਡੀਓ ਮੈਂ ਹੀ ਕਹਿਣਾ ਵੀ ਫਿਰਦੇ ਨੇ ਕਹਿ ਰਿਹਾ, ਉਰੀ ਬੁਲਾ ਲੈਣਾ ਮਲਿੰਗੇ ਨੂੰ।
ਮਲਿੰਗੇ ਨਾਲੋਂ ਪਹਿਲਾਂ ਮੈਨੂੰ ਫੋਨ ਆਇਆ ਸੀਗਾ, ਮਲਿੰਗੇ ਨਾਲੋਂ ਪਹਿਲਾਂ ਮੈਨੂੰ ਫੋਨ ਆਇਆ ਸੀ ਬਿੱਲੇ ਦਾ ਵੀ ਚੰਡੀਗੜ੍ਹ ਜਾਣਾ। ਐਕਚੁਅਲੀ ਸਵੇਰੇ ਸਾਡਾ ਪੇਪਰ ਸੀਗਾ ਡੇਢ ਵਜੇ, ਕਿਸੇ ਬਾਈ ਦੀ ਗਲਤੀ ਕਰਨ
ਨਾ ਨਾ ਪੇਪਰ ਤਾਂ ਦੇ- ਦੇਣਾ ਪਿਆ, ਚੱਲ ਮਜਬੂਰੀ ਸਾਨੂੰ ਪੇਪਰ ਦੇ ਕੇ ਅਸੀਂ ਗੱਲ ਜਲਦੀ ਜਲਦੀ ਆਏ।
ਪੇਪਰ ਦਿੱਤਾ ਫਿਰ, ਤੇ ਕੁਛ ਬਾਈ ਦੀ ਕਿਸੇ ਦੀ ਕਿਸੇ ਬਾਈ ਦੀ ਗਲਤੀ ਸੀ ਕਿ ਡੇਢ ਵਜੇ ਅਸੀਂ ਪੇਪਰ ਦਿੱਤਾ ਜੀ,
ਉਹ ਸੁਣ ਰਿਹਾ ਸਾਰਾ।
ਆ ਨਾ ਪਾ ਦੇ ਪਾਣ ਚਲਦਾ।
ਡੇਢ ਵਜੇ ਪੇਪਰ ਦੇ ਕੇ ਢਾਈ ਵਜੇ ਨਿਕਲੇ।
ਇਹ ਐਡੇ ਲਾਲੇ ਬੰਦੇ ਦੇ।
ਤੂੰ ਦੱਸੋ ਜੀ।
ਕੀ ਰਾਤ
ਕਿਹਨਾਂ ਦੇ ਘਰੇ ਵੇ ਰਾਤ? ਰਾਤ ਤਾਂ ਚਾਚਾ ਕਿੰਨੀ ਤਰੀਕ ਅੱਜ?
ਅੱਜ ਤੇਰਾ
ਤੇਰਾਂ ਬਾਰਾਂ ਤਰੀਕ ਨੂੰ ਕਿਹਦੇ ਘਰੇ ਵੇ ਤੇਗੇ?
ਰਾਤ ਨੂੰ ਪ੍ਰਦੀਪ ਕੇ
ਹਾਂ।
ਰਾਤ ਭੂਪੇ ਨਾਲ ਗਏ ਤੇ ਕੱਲ।
ਪ੍ਰਦੀਪ ਪ੍ਰਦੀਪ ਸਿੰਘ ਨਿਰਮਾਣ ਕੇ।
ਅੱਛਾ ਐਨੀ ਅੱਛਾ, ਫਿਰ ਮੰਜਾ ਸਾਨੂੰ ਮਾੜਾ ਦਿੱਤਾ ਕਹਿ ਰਿਹਾ ਸੀਗਾ।
ਹਾਂ,
ਨਾ ਨਾ, ਮੈਂ
ਇਹ ਕਹਿ ਰਹੇ ਸੀ ਨਾ ਬਾਬੇ
ਹਾਂ, ਸਵੇਰੇ ਕਹਿ ਰਹੇ ਸੀ ਸਾਨੂੰ ਆ ਕੇ,
ਕਿਹਾ ਬਾਈ ਇਹਨੇ
ਕਹੀ ਆਵੇ ਕਹੀ ਆਵੇ, ਪਰ ਬੰਦੇ ਨੇ ਪੂਰਾ ਇੱਕ ਨੰਬਰ ਖਾਣਾ
ਸਵੇਰੇ ਸਾਨੂੰ ਕਹਿ ਰਹੇ ਸੀ ਬਾਬੇ ਆ ਕੇ। ਹਾਂ, ਨਾ ਨਾ, ਸਵੇਰੇ ਸੋਈ ਸਾਰੇ ਤੁਸੀਂ ਕਹਿ ਰਹੇ
ਕਹਿ
ਨਾ ਯਾਰ।
ਤੇ।
ਰਹੇ ਤੇ ਤੁਸੀਂ ਬੁੱਧੂ ਜਿਹਾ
ਹਾਂ,
ਪ੍ਰਦੀਪ ਦੀ ਬਈ ਪਿੱਠ ਪਿੱਛੇ ਸਿਫਤ ਸੁਣਦੀ ਆ।
ਲਾਓ
ਸਾਨੂੰ ਮੇਰੀ ਗੱਲ ਸੁਣ, ਕੱਢ ਜਾ ਕਰ
ਆਂਡਿਆਂ ਦੀ ਭੁਰਜੀ ਨਾਲ ਤੇ ਨਾਲ ਦਿੱਤੀ ਮਟਰ ਪਨੀਰ ਦੀ ਸਬਜ਼ੀ, ਦਿੱਤੀ ਇੱਕ ਇੱਕ ਕੋਲੀ, ਪਰ ਸਿਫਤ ਸੁਣਦੀ ਆ ਪਿੱਠ
ਇੱਕ ਮਿੰਟ, ਇੱਕ
ਫਿਰ ਯਾਰ
ਪਿੱਛੇ।
ਮੇਰੀ ਗੱਲ ਠੀਕ ਬਹੁਤ ਆ।
ਹੋਰ ਕਿੰਨੀ ਚਾਚਾ ਇੱਕ ਗੋਲੀ ਹੁੰਦੀ ਯਾਰ ਕੱਲ ਦੋ, ਇੱਕ ਗੱਲ ਦੋ ਗੋਲੀ ਹੁੰਦੀ ਇੱਕ ਬੰਦੇ ਨੂੰ।
ਆਪਾਂ ਨੂੰ ਕੀ ਪਤਾ ਲੱਗਿਆ ਵੀ ਉਹਨੇ ਆ ਕੇ
ਇੱਕ ਬੰਦੇ ਨੂੰ ਦੋ ਗੋਲੀਆਂ
ਹਾਂ
ਆਂਡੇ ਭੁਰਜੀ ਆਪ ਬਣਾਈ ਉਹਨੇ,
ਕਿਵੇਂ ਹੋ ਗਈਆਂ?
ਹਾਂ, ਐ ਕਿਵੇਂ ਪਤਾ ਲੱਗੇਗੀ ਇੱਕ ਮੰਜੇ ਤੇ ਦੋ ਜਣੇ ਪਏ?
ਤਿੰਨ ਬੰਦਿਆਂ ਨੂੰ ਦੋ ਗੋਲੀਆਂ।
ਦੋ ਜਣੇ ਪਏ ਤੇ ਐ ਕੀ ਪਤਾ ਲੱਗਿਆ ਵੀ ਇੱਕ ਕੁੱਤੇ ਵਾਲਾ ਮੰਜੇ ਤੇ ਦੋ ਜਣੇ ਪਏ ਤੇ।
ਸਾਨੂੰ ਕਿਵੇਂ ਪਤਾ ਲੱਗਿਆ ਪ੍ਰਦੀਪ? ਹਾਂ, ਜੌਕੀ ਪਤਾ ਨਹੀਂ ਕੀ ਨਾਮ ਆ
ਹਾਂ,
ਜੋੜਨ ਕੁੱਤੇ ਵਾਲੇ ਤੇ ਉਹ ਇਸੇ ਨੇ ਬਣਾਈ ਆ ਗੱਲ ਯਾਰ।
ਜਾਰਡਨ।
ਰਾਤ ਆਪੇ ਕਹਿ ਰਹੇ ਮੈਨੂੰ ਐ ਕਰ ਅਗਨੀ ਨਾ ਲਵੇ ਆਪੇ।
ਐ ਤਾਂ ਕਹਿੰਦਾ ਕੰਬਲ ਵੀ ਆ ਜੋੜਨ, ਐ ਤਾਂ ਕਹਿੰਦਾ ਕਹਿੰਦਾ ਕੰਬਲ ਵੀ ਆ।
ਹੌਲੀ ਬੋਲਿਆ ਕਰੋ।
ਮੇਰੀ ਸੁਣ ਗੱਲ, ਪ੍ਰਦੀਪ ਸਿਆਂ ਦੀ ਪਿੱਠ ਸੁਣਦੀ ਆ ਬਈ ਪ੍ਰਦੀਪ
ਉੱਥੇ ਉੱਥੇ ਹੀ ਰਹਿ ਗਏ ਰਾਤ।
ਹੁਣ ਤਾਂ
ਸਿੰਘ।
ਹੁਣ ਤਾਂ
ਕਹੂੰਗੀ ਪ੍ਰਦੀਪ ਸਿੰਘ,
ਮੇਰੀ ਸੁਣ ਗੱਲ,
ਕਹੂੰਗੀ
ਪਹਿਲਾਂ ਕੁਛ ਹੋਰ ਕਹਿ ਰਹੇ ਸੀ।
ਉਹ ਚੱਲ ਭੁੱਪੇ ਦੀ ਭੈਣ ਚੋਦ ਦੀ ਪਿੱਠ ਸੁਣਦੀ ਆ, ਮੈਂ ਡਰ ਮਾਰਿਆ ਭੈਣ ਚੋਦ ਦਾ।
ਹਾਂ।
ਮੇਰੀ ਸੁਣ ਗੱਲ, ਉਹਦੀ ਪਿੱਠ ਕੀ ਸੁਣਦੀ ਆ, ਵੀਡੀਓ ਪਾਓ ਉਹਨੂੰ ਭੈਣ ਚੋਦ ਨੂੰ। ਕੋਈ ਸਾਲੇ ਨੇ ਸੇਵਾ ਦੀ ਚੱਲ ਸਾਡੀ ਤਾਂ ਯਾਰ ਕੀ ਕਰਨੇ ਆ, ਪਿੰਡ ਦੇ ਆ। ਉਹ ਭੈਣ ਜਦੋਂ ਰਿਸ਼ਤੇਦਾਰ ਆਏ ਤੀ, ਬਾਹਰੋਂ ਆਏ ਤੀ ਭੈਣ ਚੋਦ
ਬਾਹਰੋਂ ਬੰਦਾ ਆ।
ਕੈਨੇਡੀਅਨ।
ਐਨ ਆਰ ਆਈ ਵੀਰ, ਉਹਦੀ ਸੇਵਾ ਕਰ ਲੈਂਦੇ। ਪਹਿਲੇ ਦਿਨ ਘਰੇ ਗਿਆ ਬਿੱਲਾ, ਪਹਿਲੇ ਦਿਨ ਘਰੇ ਗਿਆ, ਓਏ ਬੇ ਸੇਵਾ ਕਰ ਲੈਂਦੇ, ਓਏ ਪੁੰਨ ਖੱਟ ਲੈਂਦੇ ਭੈਣ ਚੋਦੋ। ਇਦੋਂ ਵੱਧ ਸੇਵਾ ਤਾਂ ਮਲਿੰਗਾ ਮੇਰਾ।
ਚਾਚਾ ਚੱਲ ਵੀਡੀਓ ਕੱਟ।